ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ, ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਕਲਗੀਧਰ ਸੁਆਮੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ, ਦੀਨ ਦਿਆਲ ਸ਼ਬਦਾ ਅਵਤਾਰ ਸਤਿਗੁਰੂ, ਆਸਣਾ ਸਿੰਘਾਸਣਾ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਖਾਲਸਾ ਜੀ ਉਧਾਰ ਹੁੰਦਾ ਹੈ, ਉਧਾਰ ਹੋ ਰਿਹਾ ਹੈ। ਸੋ ਸਤਿਗੁਰੂ ਮਹਾਰਾਜ ਜੀਆਂ ਦਾ ਵਾਸਾ ਖਾਲਸਾ ਜੀ ਇਸ ਸ੍ਰਿਸ਼ਟੀ ਵਿੱਚ ਹੈ। ਜਿਹੜੀ ਸ੍ਰਿਸ਼ਟੀ ਆਪਾਂ ਤੱਕ ਰਹੇ ਹਾਂ, ਜਿਹਦੇ ਵਿੱਚ ਰਹਿ ਰਹੇ ਹਾਂ, ਜਿਹਦੇ ਵਿੱਚ ਸਾਰੇ ਰਿਸ਼ਤਿਆਂ ਦੇ ਨਾਲ ਖਾਲਸਾ ਜੀ ਮੇਲ ਜੋਲ ਕਰ ਰਹੇ ਹਾਂ, ਖਾ ਪੀ ਰਹੇ ਹਾਂ, ਹੰਢਾ ਰਹੇ ਹਾਂ। ਸੋ ਇਹ ਸਾਰੀ ਸ੍ਰਿਸ਼ਟੀ ਉਸ ਦਾਤੇ ਮਾਲਕ ਅਕਾਲ ਪੁਰਖ ਵਾਹਿਗੁਰੂ ਜੀਆਂ ਦੀ ਸਾਜੀ ਹੋਈ ਹੈ। ਉਹ ਦਾਤੇ ਵਰਗਾ ਹੋਰ ਖਾਲਸਾ ਜੀ ਕੋਈ ਨਹੀਂ। ਉਸ ਦਾਤੇ ਤੋਂ ਬਿਨਾਂ ਹੋਰ ਕੋਈ ਰੱਖਣ ਵਾਲਾ ਨਹੀਂ। ਉਸ ਦਾਤੇ ਤੋਂ ਬਿਨਾਂ ਕੋਈ ਦੇਣ ਵਾਲਾ ਵੀ ਨਹੀਂ, ਕੋਈ ਖੋਹਣ ਵਾਲਾ ਵੀ ਨਹੀਂ। ਸੋ ਐਸੇ ਸਤਿਗੁਰਾਂ ਨੂੰ ਸਦਾ ਧੰਨ ਧੰਨ ਆਖੀਏ ਭਾਈ, ਬਲਿਹਾਰੇ ਜਾਈਏ ਆਪਣੇ ਸਤਿਗੁਰਾਂ ਤੋਂ, ਜਿਨ੍ਹਾਂ ਦੀ ਕਿਰਪਾ ਨਾਲ ਖਾਲਸਾ ਜੀ ਸਭੇ ਥਾਂ ਸੁੱਖ ਪ੍ਰਾਪਤ ਹੁੰਦਾ ਹੈ। ਜਿਸ ਦਾਤੇ ਦੀ ਕਿਰਪਾ ਨਾਲ ਸੋਹਣੇ ਸਰੀਰ ਦੇ ਅੰਗ ਮਿਲੇ ਹਨ, ਸੋਹਣੀ ਦੇਹੀ ਮਿਲੀ ਹੈ ਖਾਲਸਾ ਜੀ, ਤਰ੍ਹਾਂ ਤਰ੍ਹਾਂ ਦੇ ਭੋਜਨ ਪਕਵਾਨ ਮਿਲੇ ਹਨ, ਰਹਿਣ ਵਾਸਤੇ ਸਿਰ ਤੇ ਛੱਤ ਮਿਲੀ ਹੈ, ਕਈ ਪ੍ਰਕਾਰ ਦੇ ਜਿਹੜੇ ਨੇ ਸੱਜਣ ਮਿਲੇ ਹੋਏ, ਉਹ ਦਾਤੇ ਦਾ ਸ਼ੁਕਰ ਕਰਨਾ ਚਾਹੀਦਾ ਹੈ, ਕਿਉਂਕਿ ਉਸ ਦਾਤੇ ਤੋਂ ਬਿਨਾਂ ਖਾਲਸਾ ਜੀ ਇਹ ਸੁੱਖ ਵਿਖਾਉਣ ਵਾਲਾ ਹੋਰ ਕੋਈ ਨਹੀਂ। ਉਸ ਦਾਤੇ ਦੇ ਘਰੋਂ ਹੀ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ ਤੇ ਵਸਿਆ ਹੋਇਆ ਸਾਰੀ ਸ੍ਰਿਸ਼ਟੀ ਦੇ ਵਿੱਚ। ਪੰਚਮ ਪਾਤਸ਼ਾਹ ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸਗਲ ਬਨਸਪਤ ਮੈਂ ਬੈਸੰਤਰ, ਸਗਲ ਦੂਧ ਮੈਂ ਘੀਆ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਉਹ ਦਾਤਾ ਜਿਵੇਂ ਖਾਲਸਾ ਜੀ ਸਾਰੀ ਜਿਹੜੀ ਹੈ ਬਨਸਪਤੀ, ਉਹਦੇ ਵਿੱਚ ਵੇਖੋ ਅੱਗ ਲੁਕੀ ਹੋਈ ਹੈ, ਕਿਸੇ ਨੂੰ ਨਜ਼ਰ ਨਹੀਂ ਆ ਰਹੀ। ਆਪਾਂ ਲੱਕੜਾਂ ਚੁੱਲ੍ਹੇ ਵਿੱਚ ਬਾਲਦੇ ਹਾਂ ਖਾਲਸਾ ਜੀ, ਤੇ ਉਹਨਾਂ ਨੂੰ ਅੱਗ ਲੱਗਦੀ ਹੈ। ਉਹਨਾਂ ਨੂੰ ਅੱਗ ਤਾਂ ਲੱਗਦੀ ਹੈ ਕਿਉਂਕਿ ਉਹਨਾਂ ਦੇ ਵਿੱਚ ਪਹਿਲਾਂ ਹੀ ਅਗਨੀ ਹੈ। ਤੇ ਜਦੋਂ ਖਾਲਸਾ ਜੀ ਆਪਾਂ ਤੀਲ ਲਾਉਂਦੇ ਹਾਂ ਤੇ ਉਹਦੀ ਅਗਨੀ ਜਿਹੜੀ ਹੈ ਪ੍ਰਗਟ ਹੋ ਜਾਂਦੀ। ਉਹਦੇ ਨਾਲ ਅਸੀਂ ਪਕਵਾਨ ਪਕਾਉਂਦੇ ਹਾਂ, ਕਈ ਪ੍ਰਕਾਰ ਦੇ ਖਾਲਸਾ ਜੀ ਕਾਰਜ ਕਰਦੇ ਹਾਂ। ਤੇ ਜਿਵੇਂ ਹਰ ਇੱਕ ਅਰੇ ਦੁੱਧ ਦੇ ਵਿੱਚ ਖਾਲਸਾ ਜੀ ਘਿਓ ਹੈ ਪਰ ਨਜ਼ਰ ਹੀ ਨਹੀਂ ਆਉਂਦਾ, ਜੇ ਯਤਨ ਕਰਦੇ ਹਾਂ ਤੇ ਫਿਰ ਉਹ ਘਿਓ ਜਿਹੜਾ ਪ੍ਰਗਟ ਹੋ ਜਾਂਦਾ। ਤੇ ਐਵੇਂ ਖਾਲਸਾ ਜੀ ਊਚ ਨੀਚ ਸਾਰਿਆਂ ਦੇ ਵਿੱਚ, ਉੱਚਿਆਂ ਵਿੱਚ, ਨੀਵਿਆਂ ਵਿੱਚ, ਹਰ ਪ੍ਰਕਾਰ ਦੀ ਖਾਲਸਾ ਜੀ ਜਿਹੜੇ ਸਰੀਰ ਹੈ, ਲੋਕਾਈ ਹੈ, ਉਹਦੇ ਵਿੱਚ ਵਾਹਿਗੁਰੂ ਜੀ ਵਸੇ ਹੋਏ ਹਨ। ਸਾਰਿਆਂ ਵਿੱਚ ਉਸ ਦਾਤੇ ਦੀ ਜੋਤ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਜਿਉ ਬਹੁ ਵਰਨ ਵਣਾਸਪਤ ਮੂਲ ਪੱਤਰ ਫਲ ਫੂਲ ਘਨੇਰੇ। ਕਹਿੰਦੇ ਜਿਵੇਂ ਬਹੁਤ ਪ੍ਰਕਾਰ ਦੀ ਬਨਸਪਤੀ ਹੈ, ਕਈ ਪ੍ਰਕਾਰ ਦੀ, ਕੋਈ ਪੀਲੇ ਰੰਗ ਦੇ ਫੁੱਲ ਹਨ, ਕੋਈ ਕਾਲੇ ਦੇ, ਕੋਈ ਗੁਲਾਬੀ ਦੇ, ਕੋਈ ਚਿੱਟੇ ਰੰਗ ਦੇ, ਅਨੇਕ ਭਾਂਤ ਭਾਂਤ ਦੇ ਰੁੱਖ ਹਨ ਖਾਲਸਾ ਜੀ। ਕੋਈ ਛੋਟਾ ਹੈ, ਕੋਈ ਬਹੁਤ ਲੰਬਾ ਜਾਂਦਾ ਹੈ, ਕੋਈ ਬਹੁਤ ਭਾਰਾ ਹੋ ਜਾਂਦਾ ਹੈ, ਕਿਸੇ ਦੀ ਬਹੁਤ ਘਨੇਰੀ ਛਾਂ ਹੈ, ਕਈ ਪ੍ਰਕਾਰ ਦੀ ਬਨਸਪਤੀ ਹੈ। ਤੇ ਉਹ ਮਹਾਰਾਜ ਜੀ ਦੱਸਦੇ ਖਾਲਸਾ ਜੀ ਬਾਣੀ ਅੰਦਰ, ਕਹਿੰਦੇ ਉਹਨਾਂ ਦਾ ਬਾਹਰਲਾ ਰੂਪ ਆਪਾਂ ਸਾਰੇ ਹੀ ਵੇਖਦੇ ਹਾਂ। ਰੁੱਖ ਦਾ, ਬਨਸਪਤੀ ਦਾ ਬਾਹਰਲਾ ਰੂਪ ਕੀ ਹੈ? ਮੰਨ ਲਓ ਕੋਈ ਰੁੱਖ ਹੈ ਤੇ ਖਾਲਸਾ ਜੀ ਉਹਨੂੰ ਆਪਾਂ ਬਾਹਰੋਂ ਉਹਦਾ ਕੀ ਵੇਖਦੇ ਹਾਂ? ਤਣਾ ਦੇਖ ਲੈਂਦੇ ਹਾਂ, ਪੱਤੇ ਵੇਖ ਲੈਂਦੇ ਹਾਂ, ਉਹਨੂੰ ਲੱਗੇ ਹੋਏ ਫੁੱਲ ਵੇਖ ਲੈਂਦੇ ਹਾਂ ਜਾਂ ਉਹਨੂੰ ਲੱਗਾ ਹੋਇਆ ਫਲ ਵੇਖ ਲੈਂਦੇ ਹਾਂ। ਇਹ ਤੋਂ ਪ੍ਰਕਾਰ ਹੋਰ ਸਾਨੂੰ ਕੁਛ ਨਜ਼ਰ ਨਹੀਂ ਆਉਂਦਾ, ਹੋਰ ਕਿਸੇ ਪ੍ਰਕਾਰ ਦੀ ਸਾਨੂੰ ਸੋਝੀ ਨਹੀਂ। ਇਹ ਤਿੰਨ ਚਾਰ ਜਿਹੜੀਆਂ ਚੀਜ਼ਾਂ ਮੇਨ ਮੇਨ ਹਨ, ਇਹ ਖਾਲਸਾ ਜੀ ਬਨਸਪਤੀ ਦੀਆਂ ਬਾਹਰੋਂ ਨਜ਼ਰਾਂ ਆ ਜਾਂਦੀਆਂ। ਆਪਾਂ ਨਜ਼ਰ ਅੱਖ ਨਾਲ ਦੇਖਦੇ ਹਾਂ ਤੇ ਬਾਹਰੋਂ ਜੋ ਤਣਾ ਹੈ, ਆਕਾਰ ਹੈ, ਫੁੱਲ ਹਨ, ਪੱਤੇ ਹਨ, ਇਹ ਸਾਰਾ ਕੁਝ ਖਾਲਸਾ ਜੀ ਸਾਨੂੰ ਨਜ਼ਰੀ ਪੈਂਦਾ। ਪਰ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਏਕ ਵਰਨ ਬੈਸੰਤਰੈ, ਸਭਸੈ ਅੰਦਰ ਕਰਦਾ ਡੇਰੇ। ਪਰ ਇੱਕ ਚੀਜ਼ ਹੈ ਜਿਹੜੀ ਖਾਲਸਾ ਜੀ ਸਾਨੂੰ ਬਨਸਪਤੀ ਦੇ ਵਿੱਚ ਨਜ਼ਰ ਨਹੀਂ ਆਉਂਦੀ। ਉਹ ਕੀ ਹੈ? ਉਹ ਹੈ ਖਾਲਸਾ ਜੀ ਅਗਨ, ਅੱਗ। ਇਹ ਸਾਰਿਆਂ ਰੁੱਖਾਂ ਦੇ ਵਿੱਚ, ਸਾਰੀ ਬਨਸਪਤੀ ਦੇ ਅੰਦਰ ਅੱਗ ਲੁਕੀ ਹੋਈ ਹੈ। ਇਹ ਅੱਗ ਖਾਲਸਾ ਜੀ ਕਿਸੇ ਨੂੰ ਨਜ਼ਰ ਹੀ ਨਹੀਂ ਆਉਂਦੀ। ਜਿਸ ਵੇਲੇ ਆਪਾਂ ਇਹਨੂੰ ਚੁੱਲ੍ਹੇ ਵਿੱਚ ਡਾਹੁੰਦੇ ਹਾਂ, ਕੱਟ ਕੇ ਵੱਢ ਕੇ, ਫਿਰ ਖਾਲਸਾ ਜੀ ਇਹਦਾ ਜਿਹੜਾ ਤੇਲ ਹੈ ਲੁਕਿਆ ਹੋਇਆ, ਜਿਹੜੀ ਇਹਦੇ ਅੰਦਰ ਅੰਦਰ ਬੈਸੰਤਰ ਹੈ, ਅਗਨ ਹੈ, ਉਹ ਫਿਰ ਪ੍ਰਗਟ ਹੋ ਜਾਂਦੀ ਇੱਕ ਖਾਲਸਾ ਜੀ ਚੰਗਿਆਰੀ ਲਾਉਣ ਨਾਲ। ਤੇ ਕਹਿੰਦੇ ਨੇ ਕਿ ਭਾਈ ਐਵੇਂ ਹੀ ਇਹ ਸਾਰੀ ਸ੍ਰਿਸ਼ਟੀ ਦੇ ਵਿੱਚ ਸਾਰਿਆਂ ਘਟਾਂ ਦੇ ਵਿੱਚ ਵਾਹਿਗੁਰੂ ਵਸਿਆ ਹੋਇਆ ਹੈ। ਮਹਾਰਾਜ ਬਾਣੀ ਵਿੱਚ ਬਚਨ ਕਰਦੇ ਕਿ ਇਸੇ ਪ੍ਰਕਾਰ ਭਾਈ ਇਸ ਜਿਹੜੀ ਬਾਣੀ ਹੈ ਇਹ ਸਾਨੂੰ ਦੱਸਦੀ ਹੈ ਕਿ ਇਹ ਜਿਹੜੇ ਸਰੀਰ ਹਨ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਇਹ ਸਾਰਿਆਂ ਸਰੀਰਾਂ ਦੇ ਵਿੱਚ ਉਸੇ ਤਰ੍ਹਾਂ ਹੀ ਉਹ ਵਾਹਿਗੁਰੂ ਜੀ ਦੀ ਜੋਤ ਹੈ। ਜਿਸ ਵੇਲੇ ਆਪਾਂ ਨਾਮ ਦੀ ਚੰਗਿਆਰੀ ਲਾਵਾਂਗੇ, ਹਿਰਦੇ ਰੂਪੀ ਖਾਲਸਾ ਜੀ ਆਪਣੇ ਹਿਰਦੇ ਰੂਪੀ ਖਜ਼ਾਨੇ ਅੰਦਰ, ਵਾਸ ਅੰਦਰ ਜਦੋਂ ਪਰਮੇਸ਼ਰ ਦਾ ਨਾਮ ਟਿਕਾਵਾਂਗੇ, ਹਿਰਦੇ ਰੂਪੀ ਮੰਦਰ ਅੰਦਰ ਵਾਹਿਗੁਰੂ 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 ਦੀ ਧੁਨ ਖਾਲਸਾ ਜੀ ਉੱਠੇਗੀ, ਜਾਂ ਮੂਲ ਮੰਤਰ ਦਾ ਜਾਪ ਹੋਵੇਗਾ, ਜਾਂ ਜਪਜੀ ਸਾਹਿਬ ਦੇ ਪਾਠ ਹੋਣਗੇ, ਜਾਂ ਸਤਿਗੁਰਾਂ ਦੀ ਪਾਵਨ ਪਵਿੱਤਰ ਕਿਸੇ ਵੀ ਬਾਣੀ ਦਾ ਜਿਸ ਵੇਲੇ ਜਾਪ ਕਰਾਂਗੇ, ਧਿਆਨ ਧਾਰਾਂਗੇ, ਫਿਰ ਖਾਲਸਾ ਜੀ ਜਿਵੇਂ ਰੁੱਖਾਂ ਦੇ ਵਿੱਚ ਲੁਕੀ ਹੋਈ ਅੱਗ ਬਾਹਰ ਆ ਜਾਂਦੀ ਹੈ ਤੇ ਘਿਓ ਦੇ ਵਿੱਚ, ਦੁੱਧ ਦੇ ਵਿੱਚ ਲੁਕਿਆ ਹੋਇਆ ਘਿਓ ਬਾਹਰ ਆ ਜਾਂਦਾ ਹੈ, ਇਸੇ ਪ੍ਰਕਾਰ ਇਸ ਨਾਮ ਨਾਲ ਖਾਲਸਾ ਜੀ ਸਾਡੇ ਅੰਦਰ ਲੁਕੀ ਹੋਈ ਪਰਮੇਸ਼ਰ ਦੀ ਜਿਹੜੀ ਜੋਤ ਹੈ ਉਹ ਪ੍ਰਗਟ ਹੋ ਜਾਂਦੀ, ਸਾਨੂੰ ਸਾਖਸ਼ਾਤ ਹੋ ਜਾਂਦੀ। ਸੋ ਇਸੇ ਪ੍ਰਕਾਰ ਸਾਨੂੰ ਇਹ ਬਾਣੀ ਸਤਿਗੁਰਾਂ ਦੀ ਇਲਾਹੀ ਧੁਰ ਕੀ ਸਾਨੂੰ ਗਿਆਨ ਦਿੰਦੀ ਹੈ ਖਾਲਸਾ ਜੀ। ਤੇ ਆਪਾਂ ਗਿਆਨ ਨਹੀਂ ਲੈਂਦੇ, ਆਪਾਂ ਸਤਿਗੁਰੂ ਦੀ ਬਾਣੀ ਨੂੰ ਖਾਲਸਾ ਜੀ ਝਾਤ ਮਾਰ ਕੇ ਲੰਘ ਜਾਂਦੇ ਹਾਂ, ਪਰ ਸਤਿਗੁਰਾਂ ਦੇ ਬਚਨਾਂ ਵਿੱਚੋਂ ਬਹੁਤ ਕੁਝ ਪ੍ਰਾਪਤ ਹੁੰਦਾ। ਸੰਤੋ ਘਟ ਘਟ ਰਹਿਆ ਸਮਾਹਿਓ, ਕਹਿੰਦੇ ਉਹ ਪਰਮੇਸ਼ਰ ਦੇ ਪਿਆਰੇ ਸੰਤ ਜਨੋ, ਪਰਮੇਸ਼ਰ ਤੇ ਸਾਰੇ ਥਾਂ ਵਸਿਆ ਹੋਇਆ।
ਜਿਵੇਂ ਬਨਾਸਪਤੀ ਵਿੱਚ ਅੱਗ ਵਸੀ ਹੋਈ ਹੈ, ਜਿਵੇਂ ਦੁੱਧ ਵਿੱਚ ਘਿਓ ਵਸਿਆ ਹੋਇਆ ਹੈ, ਇਸੇ ਪ੍ਰਕਾਰ ਵਾਹਿਗੁਰੂ ਅਕਾਲ ਪੁਰਖ ਸ੍ਰਿਸ਼ਟੀ ਦੇ ਹਰ ਇੱਕ ਕੋਨੇ ਵਿੱਚ ਵਸਿਆ ਹੋਇਆ। ਪੂਰਨ ਪੂਰ ਰਹਿਓ ਸਰਬ ਮੈਂ, ਜਲ ਥਲ ਰਮਈਆ ਆਹਿਓ। ਕਹਿੰਦੇ ਸਾਰੇ ਥਾਈਂ ਉਹ ਸਾਰਿਆਂ ਜੀਵਾਂ ਦੇ ਵਿੱਚ ਵਿਆਪਕ ਸਤਿਗੁਰੂ ਸਦਾ ਹੀ ਮੌਜੂਦ ਹੈ। ਉਹ ਸੋਹਣਾ ਪਰਮੇਸ਼ਰ ਪਾਣੀ ਵਿੱਚ ਹੈ, ਧਰਤੀ ਵਿੱਚ ਹੈ, ਹਰ ਥਾਂ ਵਸਿਆ ਹੋਇਆ ਹੈ। ਸੋ ਖਾਲਸਾ ਜੀ, ਇਹ ਸਤਿਗੁਰੂ ਦੀ ਬਾਣੀ ਹੀ ਸਾਨੂੰ ਦੱਸ ਸਕਦੀ ਹੈ, ਸਤਿਗੁਰੂ ਦੇ ਭਗਤ ਜਨ ਹੀ ਸਾਨੂੰ ਦੱਸ ਸਕਦੇ ਹਨ ਕਿ ਗੁਰੂ ਗਰੀਬ ਨਵਾਜ ਅਕਾਲ ਪੁਰਖ ਵਾਹਿਗੁਰੂ ਜੀ ਕਿੱਥੇ ਹਨ। ਵੇਖੋ ਕਿੱਡੀਆਂ ਸੋਹਣੀਆਂ ਉਦਾਹਰਨਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਦੱਸਦੇ ਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਹੋਂਦ ਕਿਵੇਂ ਹੈ। ਇਹ ਸਾਰੀ ਸ੍ਰਿਸ਼ਟੀ ਦੇ ਵਿੱਚ ਖਾਲਸਾ ਜੀ ਪਰਮੇਸ਼ਰ ਦਾ ਵਾਸਾ ਹੈ। ਜਿਵੇਂ ਧਰਤੀ ਥੱਲੇ ਪਾਣੀ ਹੈ, ਪਰ ਯਤਨ ਕਰਕੇ ਖਾਲਸਾ ਜੀ ਕੱਢਣਾ ਪੈਂਦਾ, ਯਤਨ ਤੇ ਕਰਨਾ ਹੀ ਪੈਂਦਾ ਨਾ। ਧਰਤੀ ਪਾਣੀ ਵਾਸ ਹੈ, ਫੁੱਲੀ ਵਾਸ ਨਿਵਾਸ ਚੰਗੇਰੀ। ਕਹਿੰਦੇ ਜਿਹੜੇ ਫੁੱਲਾਂ ਦੀ ਖਾਲਸਾ ਜੀ ਬਗਾਤ ਹੁੰਦੀ ਹੈ, ਜਿਵੇਂ ਫੁੱਲਾਂ ਦਾ ਬਗੀਚਾ ਹੋਵੇ ਤੇ ਜੇ ਖਾਲਸਾ ਜੀ ਉਹਨੂੰ ਟਾਈਮ ਸਿਰ ਪਾਣੀ ਜਾਂ ਚੰਗੀ ਮਿੱਟੀ ਵਿੱਚ ਲਾਇਆ ਜਾਵੇ ਤੇ ਉਹ ਖਾਲਸਾ ਜੀ ਵੱਧਦਾ ਤੇ ਫੁੱਲਦਾ ਹੈ। ਜਿਵੇਂ ਮਨੁੱਖ ਚੰਗੀ ਸੰਗਤ ਵਿੱਚ ਰਵੇ, ਸਾਧੂ ਜਨਾਂ ਦੀ ਸੰਗਤ ਵਿੱਚ ਰਵੇ, ਗੁਰਮੁਖ ਪਿਆਰਿਆਂ ਦੀ ਸੰਗਤ ਵਿੱਚ ਰਵੇ, ਉਹਨਾਂ ਦੇ ਬਚਨ ਸੁਣੇ, ਉਹਨਾਂ ਦੀ ਸੇਵਾ ਕਰੇ, ਉਹਨਾਂ ਕੋਲੋਂ ਅਕਾਲ ਪੁਰਖ ਵਾਹਿਗੁਰੂ ਜੀ ਦੀਆਂ ਸਿਫਤ ਸਲਾਹਨਾ ਸੁਣੇ, ਫਿਰ ਖਾਲਸਾ ਜੀ ਉਹ ਜਿਹੜਾ ਉਹਦੇ ਮਨ ਰੂਪੀ ਖਜ਼ਾਨਾ ਹੁੰਦਾ ਖਿੜਦਾ। ਉਹਨੂੰ ਭਾਂਤ ਭਾਂਤ ਦੇ ਰੁੱਖ ਖਾਲਸਾ ਜੀ, ਭਾਂਤ ਭਾਂਤ ਦੇ ਫੁੱਲ ਉਹਦੇ ਹਿਰਦੇ ਵਿੱਚ ਪ੍ਰਗਟ ਹੁੰਦੇ, ਫਿਰ ਉਹ ਆਪਣੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਨ ਲੱਗ ਪੈਂਦਾ। ਜਿਵੇਂ ਪਾਣੀ ਚੰਗਾ ਮਿਲਦਾ ਰਵੇ ਤੇ ਧਰਤੀ ਚੰਗੀ ਹੋਵੇ, ਉੱਥੇ ਖਾਲਸਾ ਜੀ ਸੋਹਣੇ ਫਲ ਫੁੱਲ ਉੱਗਦੇ। ਇਸੇ ਪ੍ਰਕਾਰ ਜੇ ਆਪਾਂ ਮਹਾਰਾਜ ਦੀ ਸੰਗਤ ਵਿੱਚ ਰਵਾਂਗੇ ਤੇ ਖਾਲਸਾ ਜੀ ਸਾਡੇ ਅੰਦਰ ਅਨੇਕ ਪ੍ਰਕਾਰ ਦੇ ਫੁੱਲਾਂ ਵਾਂਗੂ ਗੁਣ ਉਪਜਤ ਹੋਣਗੇ, ਇਹ ਗੁਣ ਪੈਦਾ ਹੋਣਗੇ। ਇਹ ਗੁਣ ਪੈਦਾ ਹੋਣ ਕਰਕੇ ਫਿਰ ਖਾਲਸਾ ਜੀ ਸਾਡੇ ਅੰਦਰ ਭਗਤ ਪੈਦਾ ਹੋਵੇਗੀ, ਤੇ ਜਿਸ ਵੇਲੇ ਭਗਤੀ ਪੈਦਾ ਹੋਵੇਗੀ ਫਿਰ ਪ੍ਰੇਮ ਪੈਦਾ ਹੋਵੇਗਾ, ਪ੍ਰੇਮ ਪੈਦਾ ਹੋਇਆ ਤੇ ਪਰਮੇਸ਼ਰ ਅਕਾਲ ਪੁਰਖ ਪ੍ਰਗਟ ਹੋਣਗੇ। ਤੇ ਫਿਰ ਅਕਾਲ ਪੁਰਖ ਵਾਹਿਗੁਰੂ ਜੀ ਨਾਲ ਖਾਲਸਾ ਜੀ ਅਭੇਦਤਾ ਹੋਵੇਗੀ। ਪਰ ਜੇ ਮਨੁੱਖ ਯਤਨ ਹੀ ਨਾ ਕਰੇ, ਹੁਣ ਦੁੱਧ ਪਿਆ ਏ ਤੇ ਕੋਈ ਕਵੇ ਮੈਂ ਕੁਛ ਨਹੀਂ ਕਰਨਾ ਵੀ ਇਹ ਦੁੱਧ ਬਣਿਆ ਬਣਿਆ ਹੀ ਪਿਆ ਪਿਆ ਹੀ ਘਿਓ ਬਣ ਜੇ, ਇਹ ਨਹੀਂ ਹੋ ਸਕਦਾ। ਕਦੇ ਵੇਖਿਆ ਤੁਸੀਂ ਵੀ ਕਿਸੇ ਨੇ ਦੁੱਧ ਜਿਹੜਾ ਹੈ ਉਹ 15 ਦਿਨ ਰੱਖ ਛੱਡਿਆ ਤੇ ਉਹ ਆਪੇ ਹੀ ਘਿਓ ਬਣ ਗਿਆ? ਨਹੀਂ ਬਣਦਾ। ਤੇ ਖਾਲਸਾ ਜੀ ਜਿਵੇਂ ਕੋਈ ਰੁੱਖ ਲੱਕੜ ਹੈ, ਉਹਨੂੰ ਕੋਈ ਚੰਗਿਆੜੀ ਨਾ ਲਾਵੇ ਤੇ ਲੱਕੜ ਨੂੰ ਕਵੇ ਇਹਨੂੰ ਆਪੇ ਹੀ ਅੱਗ ਲੱਗ ਜਾਵੇ, ਇਦਾਂ ਹੋ ਸਕਦਾ? ਨਹੀਂ ਹੋ ਸਕਦਾ। ਇਸੇ ਪ੍ਰਕਾਰ ਹੀ ਸਾਡਾ ਮਨ ਹੈ, ਜੇ ਇਹਦੇ ਅੰਦਰ ਪਰਮੇਸ਼ਰ ਦਾ ਨਾਮ ਹੀ ਖਾਲਸਾ ਜੀ ਜਪ ਜਾਪ ਨਹੀਂ ਕਰਾਂਗੇ, ਇਹਦੇ ਅੰਦਰੋਂ ਮਹਾਰਾਜ ਜੀਆਂ ਦੇ ਨਾਮ ਦੀ ਤਾਂਘ ਹੀ ਨਹੀਂ ਲਾਵਾਂਗੇ, ਜਾਗ ਹੀ ਨਹੀਂ ਲਾਵਾਂਗੇ ਨਾਮ ਦੀ, ਫਿਰ ਖਾਲਸਾ ਜੀ ਵਾਹਿਗੁਰੂ ਜੀ ਦਾ ਪ੍ਰਗਟਾਵਾ ਕਿੱਥੋਂ ਹੋਵੇਗਾ? ਸਾਨੂੰ ਕਿਵੇਂ ਸੋਝੀ ਆਵੇਗੀ ਕਿ ਵਾਹਿਗੁਰੂ ਸਾਡੇ ਅੰਦਰ ਹੈ? ਸੋ ਇਸੇ ਪ੍ਰਕਾਰ ਭਾਈ ਇਹ ਮਹਾਰਾਜ ਸੱਚੇ ਪਾਤਸ਼ਾਹ ਨੂੰ ਜੇ ਵੇਖਣਾ ਹੈ, ਦਰਸ਼ਨ ਦੀਦਾਰ ਕਰਨੇ ਹਨ, ਫਿਰ ਖਾਲਸਾ ਜੀ ਯਤਨ ਕਰਨਾ ਪਵੇਗਾ। ਜਿਵੇਂ ਧਰਤੀ ਦੇ ਵਿੱਚ ਬਹੁਤ ਪ੍ਰਕਾਰ ਪਾਣੀ ਹੈ ਖਾਲਸਾ ਜੀ, ਆਪਾਂ ਯਤਨ ਕਰਦੇ ਹਾਂ, ਨਲਕੇ ਨਾਲ ਕੱਢਦੇ ਹਾਂ, ਯਤਨ ਕੀਤਾ ਨਾ ਤੇ ਪਾਣੀ ਬਾਹਰ ਆ ਗਿਆ ਤੇ ਆਪਾਂ ਆਪਣੀ ਪਿਆਸ ਬੁਝਾਉਂਦੇ ਹਾਂ, ਅਨੇਕ ਪ੍ਰਕਾਰ ਦੇ ਕਾਰਜ ਉਸ ਜਲ ਦੇ ਨਾਲ ਕਰਦੇ ਹਾਂ। ਇਸੇ ਪ੍ਰਕਾਰ ਖਾਲਸਾ ਜੀ ਇਹ ਜੋ ਰਸਨਾ ਹੈ, ਇਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਨਲਕਾ ਹੀ ਲਾਇਆ ਹੈ ਤੇ ਇਹ ਮੁਖ ਨਾਲ, ਇਹ ਰਸਨਾ ਦੇ ਨਾਲ ਖਾਲਸਾ ਜੀ ਬੋਕੀ ਮਾਰਨੀ ਹੈ, ਨਾਮ ਜਪਣਾ ਹੈ, ਵਾਹਿਗੁਰੂ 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 ਦੀ ਤਾਂਘ। ਇਹ ਖਾਲਸਾ ਜੀ ਕੂਕਣਾ। ਇਉਂ ਕਰਦਿਆਂ ਕਰਦਿਆਂ ਇੱਕ ਦਿਨ ਹਿਰਦੇ ਵਿੱਚ ਅੰਮ੍ਰਿਤ ਧਾਰਾ ਪ੍ਰਗਟ ਹੋਵੇਗੀ। ਜਦੋਂ ਉਹ ਪ੍ਰਗਟ ਹੋ ਗਈ ਤੇ ਫਿਰ ਖਾਲਸਾ ਜੀ ਸਾਰੀ ਸ੍ਰਿਸ਼ਟੀ ਦੇ ਵਿੱਚ ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ, ਉਹ ਖਾਲਸਾ ਜੀ ਅਵਸਥਾ ਪ੍ਰਾਪਤ ਹੋਵੇਗੀ, ਮਹਾਰਾਜ ਪ੍ਰਗਟ ਹੋਣਗੇ, ਫਿਰ ਦਰਸ਼ਨ ਦੀਦਾਰੇ ਹੋਣਗੇ, ਫਿਰ ਸਮਝ ਆਵੇਗੀ ਕਿ ਸ੍ਰਿਸ਼ਟੀ ਵਿੱਚ ਅਸੀਂ ਕੀ ਕਰਨ ਆਏ ਸਾਂ, ਕੀ ਕਰ ਰਹੇ ਹਾਂ ਤੇ ਕਿਵੇਂ ਕਰਨਾ ਸੀ। ਇਹ ਵਾਹਿਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਦੀ ਜਿਹੜੀ ਰਜ਼ਾ ਹੈ, ਫਿਰ ਸਮਝ ਆਵੇਗੀ। ਫਿਰ ਖਾਲਸਾ ਜੀ ਸਤਿਗੁਰੂ ਜੀ ਵਾਰੇ ਨਿਆਰੇ ਕਰਦੇ। ਸੋ ਇਹ ਥੋੜੀਆਂ ਜਿਹੀਆਂ ਵਿਚਾਰਾਂ ਆਪਾਂ ਤਾਂ ਕਰਦੇ ਹਾਂ ਕਿ ਖਾਲਸਾ ਜੀ ਮਨ ਬੱਝ ਸਕੇ। ਜਿਹੜੀ ਹੱਡ ਬੀਤੀ ਹੈ ਉਹ ਆਪਾਂ ਖਾਲਸਾ ਜੀ ਸੁਣ ਕੇ ਗਾਂਹ ਲੰਘ ਜਾਂਦੇ ਹਾਂ, ਕੋਈ ਅਸਰ ਨਹੀਂ ਬਹੁਤਾ ਕਰਦੇ। ਸੋ ਇਹ ਵਿਚਾਰ ਦੇ ਨਾਲ ਖਾਲਸਾ ਜੀ ਥੋੜਾ ਜਿਹਾ ਮਨ ਬੱਝ ਜਾਂਦਾ ਜੇ ਕੋਈ ਸਰਵਣ ਕਰਦਾ ਹੋਵੇ। ਮੇਰੀ ਬੇਨਤੀ ਹੈ ਖਾਲਸਾ ਜੀ ਆਪ ਸੰਗਤਾਂ ਦੇ ਚਰਨਾਂ ਵਿੱਚ ਕਿ ਉਹ ਹੀ ਸੰਗਤ ਸੁਣਦੀ ਆ ਜਿਹੜੀ ਖਾਲਸਾ ਜੀ ਨਿਤਾ ਪ੍ਰਤ ਸੁਣਦੀ ਆ ਜਾਂ ਇੱਕੋ ਇਸ ਚੈਨਲ ਨਾਲ ਜੁੜੀ ਆ। ਕੋਈ ਨਵੀਂ ਸੰਗਤ ਤੱਕ ਇਹ ਵੀਡੀਓ ਨਹੀਂ ਪਹੁੰਚਦੀ। ਭਾਈ ਮੇਰੀ ਬੇਨਤੀ ਹੈ, ਇਹਦੇ ਵਿੱਚ ਕੋਈ ਆਪਣਾ ਉਹ ਤਾਂ ਹੈ ਨਹੀਂ, ਪਰ ਖਾਲਸਾ ਜੀ ਜੇ ਕੋਈ ਸਰਵਣ ਕਰੇਗਾ ਤੇ ਕੀ ਪਤਾ ਕਿਸੇ ਨੂੰ ਕੋਈ ਰਸਤਾ ਲੱਭ ਜਾਵੇ। ਕੋਈ ਬਾਬਾ ਦੀਪ ਸਿੰਘ ਸਾਹਿਬ ਦੇ ਨਾਲ ਜੁੜ ਕੇ ਖਾਲਸਾ ਜੀ ਮਹਾਰਾਜ ਨਾਲ ਜੁੜ ਕੇ ਕੋਈ ਆਪਣੀ ਆਸਾ ਪੂਰੀ ਕਰਾ ਲਵੇ। ਇਹ ਖਾਲਸਾ ਜੀ ਸੇਵਾ ਜ਼ਰੂਰ ਕਰਿਆ ਕਰੋ, ਅੱਗੇ ਦੀ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਜੋ ਕੋਈ ਸਰਵਣ ਕਰ ਸਕੇ। ਮੇਨ ਗੱਲ ਆਪਣੀ ਇਹ ਹੈ। ਬਾਕੀ ਖਾਲਸਾ ਜੀ ਜਿਹਨੇ ਸਰਵਣ ਕਰਨੀ ਹੈ ਉਹਨੂੰ ਮਹਾਰਾਜ ਨੇ ਇਹ ਆਪੇ ਹੀ ਵਿਖਾ ਦੇਣੀ ਹੈ। ਹੁਣ ਕਈ ਹੱਡ ਬੀਤੀਆਂ ਆਪਾਂ ਸੁਣਾਈਆਂ ਜਿਨ੍ਹਾਂ ਦੇ ਵਿੱਚ ਖਾਲਸਾ ਜੀ ਉਹਨਾਂ ਨੇ ਦੱਸਿਆ ਕਿ ਤੁਹਾਡੇ ਚੈਨਲ ਦੀਆਂ ਵੀਡੀਓ ਮਹਾਰਾਜ ਨੇ ਅੱਗੇ ਕਰ ਦਿੱਤੀਆਂ ਤੇ ਸਤਿਗੁਰੂ ਦੀ ਦਇਆ ਵਰਤ ਗਈ। ਸੋ ਮਹਾਰਾਜ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਆਪ ਹੀ ਖਾਲਸਾ ਜੀ ਸਾਰਿਆਂ ਘਟਾਂ ਦੀ ਜਾਣਦੇ ਹਨ ਤੇ ਉਵੇਂ ਦਾ ਹੀ ਫਿਰ ਮਹਾਰਾਜ ਕਾਰਜ ਕਰ ਦਿੰਦੇ। ਸੋ ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਇੱਕ ਐਸਾ ਦਾਤਾ ਹੈ ਸਾਡਾ ਧੰਨ ਗੁਰੂ ਨਾਨਕ ਸਾਹਿਬ ਜੀਆਂ ਦਾ ਐਸਾ ਦਰ ਹੈ ਖਾਲਸਾ ਜੀ, ਜਿਹੜਾ ਮਹਾਰਾਜ ਜੀਆਂ ਦੇ ਦਿੱਤੇ ਹੋਏ ਨਾਮ ਦਾ ਸਿਮਰਨ ਕਰਦਾ ਹੈ ਨਾ, ਤੇ ਮਹਾਰਾਜ ਕਹਿੰਦੇ ਉਹਦਾ ਜੰਮਣ ਤੇ ਮਰਨ ਜਿਹੜਾ ਹੈ, ਇਹ ਸਾਰੇ ਦੁੱਖ ਜਿਹੜੇ ਹਨ, ਭੈ ਹਨ, ਦੂਰ ਹੋ ਜਾਂਦੇ। ਜਾ ਕੈ ਸਿਮਰਨ ਹੋਏ ਆਨੰਦਾ, ਬਿਨਸੈ ਜਨਮ ਮਰਨ ਭੈ ਦੁਖੀ। ਕਹਿੰਦੇ ਉਹਨਾਂ ਦੇ ਹਿਰਦੇ ਵਿੱਚੋਂ ਇਹ ਜਿਹੜਾ ਜੰਮਣ ਤੇ ਮਰਨ ਦਾ ਭੈ ਹੈ, ਦੁੱਖ ਹੈ, ਇਹ ਦੂਰ ਹੋ ਜਾਂਦਾ। ਚਾਰ ਪਦਾਰਥ ਨਵਨਿਧ ਪਾਵਹਿ, ਬਹੁਰ ਨ ਤ੍ਰਿਸ਼ਨਾ ਭੁਖੀ। ਉਹਨਾਂ ਨੂੰ ਚਾਰ ਪਦਾਰਥ ਖਾਲਸਾ ਜੀ ਜਿਹੜੇ ਧਰਮ, ਅਰਥ, ਕਾਮ ਤੇ ਮੋਖ ਹਨ, ਤੇ ਇਹ ਨੌ ਦੇ ਨੌ ਖਜ਼ਾਨੇ ਹਾਸਲ ਹੋ ਜਾਂਦੇ। ਜਿਹੜਾ ਗੁਰੂ ਮਹਾਰਾਜ ਦੇ ਨਾਮ ਦਾ ਸਿਮਰਨ ਕਰਦਾ ਹੈ, ਉਹਦੀ ਤ੍ਰਿਸ਼ਨਾ ਖਾਲਸਾ ਜੀ ਮੁੱਕ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਜਾ ਕੋ ਨਾਮ ਲੈਤ ਤੂੰ ਸੁਖੀ। ਜਿਸ ਵਾਹਿਗੁਰੂ ਜੀ ਦਾ ਨਾਮ ਲੈਣ ਨਾਲ ਕੀ ਹੁੰਦਾ ਹੈ, ਮਹਾਰਾਜ ਕਹਿੰਦੇ ਤੂੰ ਸੁਖੀ ਹੋ ਜਾਵੇਂਗਾ, ਤੈਨੂੰ ਮਹਾਰਾਜ ਕਹਿੰਦੇ ਸੁੱਖ ਪ੍ਰਾਪਤ ਹੋ ਜਾਵੇਗਾ। ਸਾਸ ਸਾਸ ਧਿਆਵੋ ਠਾਕੁਰ ਕੋ ਮਨ ਤਨ ਜੀਅਰੇ ਮੁਖੀ। ਕਹਿੰਦੇ ਆਪਣੇ ਆਉਂਦੇ ਜਾਂਦੇ ਸਵਾਸੇ ਨਾਲ ਉਸ ਵਾਹਿਗੁਰੂ ਜੀ ਨੂੰ ਚੇਤੇ ਕਰ, ਤੇਰਾ ਮਨ ਤਨ ਜੀਅਰਾ ਤੇ ਤੇਰਾ ਮੁਖ ਜਿਹੜਾ ਹੈ ਪਵਿੱਤਰ ਹੋ ਜਾਵੇਗਾ, ਐਵੇਂ ਜਪਣਾ ਕਰ। ਸੋ ਸਤਿਗੁਰੂ ਦੀਨ ਦਿਆਲ ਦੇ ਪਾਤਸ਼ਾਹ ਮਹਾਰਾਜ ਸਤਿਗੁਰੂ ਸਾਰਿਆਂ ਨੂੰ ਸੁੱਖ ਦੇਣ ਵਾਲੇ ਹਨ। ਆਓ ਹੱਡਬੀਤੀ ਸਰਵਣ ਕਰੀਏ। ਇਹ ਹੱਡਬੀਤੀ ਖਾਲਸਾ ਜੀ ਇੱਕ ਮਾਤਾ ਜੀ ਨੇ ਸੁਣਾਉਣਾ ਕੀਤੀ ਹੈ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਦੀ ਉਹਨਾਂ ਤੇ ਕਿਰਪਾ ਹੋਈ। ਜਿਵੇਂ ਦਾਸ ਨੇ ਪਹਿਲਾਂ ਵੀ ਦੱਸਿਆ ਕਿ ਮਹਾਰਾਜ ਕਈ ਵਾਰ ਆਪਣੇ ਆਪ ਰਸਤਾ ਵਿਖਾ ਦਿੰਦੇ। ਮਾਤਾ ਦੱਸਦੀ ਹੈ ਕਿ ਮੈਂ ਪਿਛਲੇ 5-6 ਸਾਲਾਂ ਤੋਂ ਮੰਜੇ ਤੇ ਆ, ਮੈਂ ਬਿਮਾਰ ਰਹਿੰਦੀ ਆ, ਮੇਰੇ ਸਰੀਰ ਦੇ ਵਿੱਚ ਤਾਕਤ ਨਹੀਂ ਰਹਿੰਦੀ, ਜੇ ਮੈਂ ਉੱਠ ਕੇ ਖਲੋਨੀ ਆ ਤੇ ਡਿੱਗ ਪੈਂਦੀ ਆ, ਤੇ ਮੇਰੇ ਸਰੀਰ ਨੂੰ ਕੁਝ ਪਚਦਾ ਨਹੀਂ ਸੀ। ਪਿਛਲੇ 5-6 ਸਾਲ ਕਹਿੰਦੇ ਕਰੋਨਾ ਤੋਂ ਪਹਿਲਾਂ ਦੀ ਮੈਂ ਬਿਮਾਰ ਹੋਈ ਆ, ਵਾਹਿਗੁਰੂ ਜਾਣੇ ਮੈਨੂੰ ਕੀ ਹੋਇਆ, ਮੈਂ ਚੰਗੀ ਭਲੀ ਸਾਂ। ਤੇ ਮੈਨੂੰ ਡਾਕਟਰਾਂ ਨੇ ਇਹੀ ਕਿਹਾ ਵੀ ਇਹਨੂੰ ਕਮਜ਼ੋਰੀ ਬਹੁਤ ਜ਼ਿਆਦਾ, ਜਦੋਂ ਵੀ ਆਉਂਦੇ ਹੁਣ ਗਲੂਕੋਸ ਜਿਹੜੀ ਖਾਲਸਾ ਜੀ ਉਹ ਲਗਾਤਾਰ ਲੱਗਦੇ ਰਹਿੰਦੇ ਸੀ। ਮਾਤਾ ਦੱਸਦੀ ਮੈਂ ਕੰਮ ਨਹੀਂ ਸੀ ਕੋਈ ਕਰ ਸਕਦੀ। ਕਹਿੰਦੀ ਮੈਂ ਕੋਈ ਕਿਰਿਆ ਆਪਣੀ ਕਰਨ ਜਾਣਾ, ਕੋਈ ਟਾਇਲਟ ਬਾਥਰੂਮ ਜਾਣਾ ਤੇ ਮੈਨੂੰ ਮੇਰੇ ਘਰ ਦੇ 2 ਜਾਣੇ ਲੈ ਕੇ ਜਾਂਦੇ ਸੀ, ਤੇ ਉੱਥੇ ਜੇ ਮੈਂ ਜਾਂਦੀ ਸਾਂ ਤੇ ਮੇਰੇ ਕੋਲ ਉੱਠ ਨਹੀਂ ਸੀ ਹੁੰਦਾ, ਇੰਨੀ ਜ਼ਿਆਦਾ ਸਰੀਰ ਨੂੰ ਖਾਲਸਾ ਜੀ ਕਮਜ਼ੋਰੀ ਆ ਗਈ ਸੀ। ਤੇ ਮਾਤਾ ਕਹਿੰਦੀ ਇੱਥੋਂ ਤੱਕ ਕਿ 24-24 ਘੰਟੇ ਵੀ ਮੈਂ ਲੱਕ ਮੰਜੇ ਨਾਲ ਲਾ ਛੱਡਿਆ। ਇੱਦਾਂ ਦੇ ਹਾਲ ਮੇਰੇ ਪਿਛਲੇ 5-6 ਸਾਲਾਂ ਤੋਂ ਸਨ। ਤੇ ਇਹੋ ਜਿਹੀ ਬਿਮਾਰੀ ਨੇ ਮੈਨੂੰ ਘੇਰਿਆ, ਨਾ ਕੋਈ ਬਿਮਾਰੀ ਟੈਸਟ ਵਿੱਚ ਆਉਂਦੀ ਸੀ, ਨਾ ਕੋਈ ਗੱਲ ਨਾ ਕੋਈ ਬਾਤ, ਪਰ ਮੇਰੇ ਕੋਲੋਂ ਉੱਠ ਨਹੀਂ ਸੀ ਹੁੰਦਾ। ਮੇਰੇ ਸਰੀਰ ਦੇ ਵਿੱਚ ਇੰਨੀ ਵਾਹ ਹੀ ਨਹੀਂ ਸੀ, ਜੇ ਮੈਂ ਉੱਠਦੀ ਸਾਂ, ਜ਼ੋਰ ਪਾਉਂਦੀ ਸਾਂ ਤੇ ਹੱਥ ਪੈਰ ਕੰਬਦੇ ਸੀ। ਤੇ ਵਾਹਿਗੁਰੂ ਜਾਣੇ ਮੈਨੂੰ ਕੀ ਹੋਇਆ। ਕਿਸੇ ਨੇ ਤਾਂ ਮੈਨੂੰ ਇਹ ਵੀ ਕਿਹਾ ਵੀ ਇਹਨੂੰ ਕਿਸੇ ਨੇ ਕੁਝ ਕੀਤਾ ਹੈ, ਇਹਨੂੰ ਕਿਸੇ ਨੇ ਕੁਝ ਪਿਆਇਆ ਹੈ, ਇਹ ਤਾਂ ਕਰਕੇ ਇੱਦਾਂ ਹੋ ਰਹੀ ਹੈ, ਵੀ ਇਹਨੂੰ ਕੋਈ ਰੋਗ ਨਹੀਂ ਹੈ, ਕਿਸੇ ਮਾੜੀ ਸ਼ੈ ਨਹੀਂ ਇਹਨੂੰ ਘੇਰਿਆ ਹੋਇਆ, ਤਾਂ ਕਰਕੇ ਬਿਮਾਰ ਹੈ। ਚਲੋ ਮਹਾਰਾਜ ਦੀ ਮੌਜ ਸੀ, ਜਿਵੇਂ ਸਤਿਗੁਰਾਂ ਨੇ ਕੋਈ ਖੇਡ ਵਰਤਾਉਣੀ ਸੀ ਕਰਮਾਂ ਅਨੁਸਾਰ। ਮਾਤਾ ਦੱਸਦੀ, ਕਹਿੰਦੇ ਫਿਰ ਸਤਿਗੁਰ ਦੀ ਮਿਹਰ ਹੁੰਦੀ। ਤੇ ਕਹਿੰਦੇ ਇੱਕ ਦਿਨ ਕੀ ਆ ਖਾਲਸਾ ਜੀ, ਕੁਛ ਉਹਨਾਂ ਨੂੰ ਅਜੇ 5 ਕੁ 6, 4-5 ਮਹੀਨੇ ਹੋਏ ਨੇ ਚੰਗੇ ਭਲੇ ਦਰੁਸਤ ਹੋਇਆਂ ਨੂੰ, ਕੋਈ ਬਹੁਤਾ ਸਮਾਂ ਨਹੀਂ ਹੋਇਆ, ਆ 4 ਕੁ ਮਹੀਨੇ ਜਾਂ 5 ਮਹੀਨੇ ਦੱਸਦੇ ਸੀ ਕਿ ਮਹਾਰਾਜ ਦੀ ਕਿਰਪਾ ਨਾਲ ਹੁਣ ਮੈਂ ਉੱਠ ਕੇ ਤੁਰਦੀ ਫਿਰਦੀ ਹਾਂ, ਆਪਣਾ ਕੰਮ ਕਰਦੀ ਹਾਂ, ਇੱਥੋਂ ਤੱਕ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਵੀ ਜਾਂਦੀ ਹਾਂ, ਤੇ ਕੋਈ ਮੈਨੂੰ ਰੋਗ ਨਹੀਂ, ਕੋਈ ਦੁੱਖ ਤਕਲੀਫ ਨਹੀਂ। ਮਾੜੀ ਮਾੜੀ ਕਈ ਵਾਰ ਜਿਹੜੀ ਆ ਮੈਨੂੰ ਕਮਜ਼ੋਰੀ ਮਹਿਸੂਸ ਹੁੰਦੀ ਨਹੀਂ, ਤੇ ਮੈਂ ਬਿਲਕੁਲ 9 ਬਰ 9 ਹੋ ਗਈ ਹਾਂ। ਤੇ ਕਿਵੇਂ ਹੋਈ ਖਾਲਸਾ ਜੀ, ਉਹ ਮਾਤਾ ਦੱਸਦੀ ਹੈ, ਕਹਿੰਦੇ ਵੀ ਮੈਂ ਨਾ ਬਹੁਤ ਤੰਗ ਹੋ ਗਈ, ਨਾ ਮੇਰੇ ਕੋਲੋਂ ਨਾਮ ਜਪਿਆ ਜਾਣਾ। ਜਿਸ ਵੇਲੇ ਖਾਲਸਾ ਜੀ ਸਰੀਰ ਨੂੰ ਤਨ ਨੂੰ ਰੋਗ ਘੇਰ ਲਵੇ ਨਾ, ਦੁੱਖ ਘੇਰ ਲਵੇ, ਉਸ ਵੇਲੇ ਕੋਈ ਵਿਰਲਾ ਹੀ ਆ ਜਿਹੜਾ ਨਾਮ ਜਪਦਾ, ਨਹੀਂ ਤੇ ਖਾਲਸਾ ਜੀ ਮੁਖੋਂ ਹਾਏ ਹਾਏ ਨਿਕਲਦੀ ਹੈ, ਹਾਏ ਹਾਏ ਜਾਪ ਕਰਦਾ ਰਹਿੰਦਾ, ਉਹ ਵਾਹਿ ਵਾਹਿਗੁਰੂ ਨਹੀਂ ਕਰਦਾ, ਉਹ ਹਾਏ ਹਾਏ ਕਰਦਾ। ਮਹਾਰਾਜ ਕਹਿੰਦੇ ਪਾਪੀ ਕਰਮ ਕਮਾਵੰਦੇ ਕਰਦੇ ਹਾਏ ਹਾਏ। ਕਹਿੰਦੇ ਜਿਹੜੇ ਪਿਛਲੇ ਪਾਪ ਹੁੰਦੇ ਨਾ ਖਾਲਸਾ ਜੀ, ਉਹੀ ਬੰਦੇ ਦੇ ਮੁਖੋਂ ਹਾਏ ਦੀ ਆਵਾਜ਼ ਕਢਾਉਂਦੇ ਆ। ਸੋ ਇਹ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਦਰਾਂ ਵਿੱਚ ਭਾਈ ਜਾ ਕੇ ਇਹੀ ਮੰਗਿਆ ਕਰੀਏ ਕਿ ਮਹਾਰਾਜ ਜੀ ਸਾਡੇ ਪਿਛਲੇ ਔਗਣ ਮਾਫ ਕਰ ਦਿਓ, ਪਾਪ ਮਾਫ ਕਰ ਦਿਓ, ਕੱਟ ਦਿਓ, ਕਿਉਂਕਿ ਪਤਾ ਨਹੀਂ ਕਿਹੜੇ ਕਿਹੜੇ ਪਾਪ ਪ੍ਰਬਲ ਕਰਕੇ ਅਸੀਂ ਆਏ ਹੋਏ ਹਾਂ। ਮਾਤਾ ਦੱਸਦੀ ਆ ਕਿ ਇੱਦਾਂ ਨਾ ਬਹੁਤ ਮੈਂ ਜਦੋਂ ਤੰਗ ਪਰੇਸ਼ਾਨ ਹੋ ਗਈ, ਚਲੋ ਕਈ ਵਾਰ ਮੈਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰ ਲੈਣਾ। ਕਹਿੰਦੀ ਇੱਕ ਦਿਨ ਨਾ ਮੈਨੂੰ ਮਨੇਰ ਦੀ ਗੱਲ ਹੈ ਅੰਮ੍ਰਿਤ ਵੇਲੇ ਦੀ, ਮਨ੍ਹੇਰੇ ਮਨ੍ਹੇਰੇ ਨਾ ਮੈਨੂੰ ਸੁਪਨਾ ਆਉਂਦਾ ਸੁੱਤੀ ਨੂੰ। ਉਦੋਂ ਕੁ ਮੈਂ ਸੁੱਤੀ ਆ, ਮੈਨੂੰ ਸੁਪਨਾ ਆਉਂਦਾ ਕੀ ਕਿ ਸਾਡੇ ਘਰ ਨਾ ਮਹਾਰਾਜ ਜੀ ਆਏ ਹੋਏ, ਸਤਿਗੁਰੂ ਜੀ ਆਏ ਹੋਏ ਆ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਾਠ ਹੋ ਰਿਹਾ ਤੇ ਮੈਂ ਲੰਮੇ ਪਈ ਆ। ਉਹਨੂੰ ਆਪਣੀ ਮੌਤ ਨਜ਼ਰ ਆਈ ਅਸਲ ਦੇ ਵਿੱਚ ਕਿ ਮੇਰੀ ਮੌਤ ਆਉਣ ਵਾਲੀ ਹੈ ਤੇ ਸਤਿਗੁਰੂ ਮੇਰੇ ਘਰ ਆਏ ਹੋਏ ਆ। ਤੇ ਖਾਲਸਾ ਜੀ ਵੇਖੋ ਸਤਿਗੁਰਾਂ ਦੀ ਦਿਆਲਤਾ, ਪਿੰਡ ਦੇ ਵਿੱਚੋਂ ਖਾਲਸਾ ਜੀ ਕਈ ਬੰਦੇ ਮਰੇ ਤੇ ਨਹੀਂ ਆਉਂਦੇ, ਪਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਉਸ ਮਨੁੱਖ ਦੇ ਘਰ 3 ਦਿਨ ਰਹਿੰਦੇ ਆ। ਚਾਹੇ ਖੁਸ਼ੀ ਹੋਵੇ ਉਦੋਂ ਵੀ 3 ਦਿਨ ਰਹਿੰਦੇ ਆ, ਜਦੋਂ ਖਾਲਸਾ ਜੀ ਗਮੀ ਹੋਵੇ ਉਦੋਂ ਵੀ ਰਹਿੰਦੇ ਆ। ਉਹ ਵੱਖਰੀ ਗੱਲ ਹੈ, ਹੁਣ ਸਾਡਿਆਂ ਵਿੱਚ, ਸਾਡੇ ਹਿਰਦੇ ਵਿੱਚ ਖਾਲਸਾ ਜੀ ਆਪਣੇ ਅੰਦਰ ਪਰਮੇਸ਼ਰ ਦਾ ਪ੍ਰੇਮ ਨਹੀਂ ਰਹਿ ਗਿਆ। ਅਸੀਂ ਖਾਲਸਾ ਜੀ ਜਦੋਂ ਘਰੇ ਕਿਤੇ ਮੌਤ ਹੁੰਦੀ ਹੈ ਉਦੋਂ ਵੀ ਲੋਕ ਕਹਿੰਦੇ ਗੁਰੂ ਘਰ ਹੀ ਕਰਾ ਦਿਓ ਜੀ ਸੁਖਮਨੀ ਸਾਹਿਬ, ਘਰੇ ਅਸੀਂ ਲਿਆ ਕੇ ਮਹਾਰਾਜ ਦੀ ਸੇਵਾ ਨਹੀਂ ਕਰ ਸਕਦੇ। ਅਸੀਂ ਆਪ ਆਪਣੇ ਸਤਿਗੁਰਾਂ ਨੂੰ ਮਨ੍ਹਾ ਕਰਦੇ ਹਾਂ ਘਰ ਆਉਣ ਤੋਂ ਕਿ ਸਾਡੇ ਘਰ ਨਾ ਬਾਬਾ ਆ ਜੀਂ, ਸਾਡੇ ਕੋਲ ਤੇਰੀ ਸੇਵਾ ਨਹੀਂ ਹੋਣੀ। ਇਹ ਪਖੰਡ ਅਸੀਂ ਕਰਦੇ ਹਾਂ। ਖਾਲਸਾ ਜੀ ਸਤਿਗੁਰ ਕਾਹਦੀ ਸੇਵਾ ਮੰਗਦੇ ਤੁਹਾਡੀ? ਤੁਸੀਂ ਸਤਿਗੁਰਾਂ ਦੀ ਕੀ ਸੇਵਾ ਕਰ ਸਕਦੇ ਹੋ? ਤੁਸੀਂ ਨਹੀਂ ਮਹਾਰਾਜ ਦੀ ਸੇਵਾ ਕਰ ਸਕਦੇ। ਉਹ ਖਾਲਸਾ ਜੀ ਬਲ ਬਖਸ਼ਣ ਤੇ ਆਪਾਂ ਸੇਵਾ ਕਰ ਸਕਦੇ ਹਾਂ। ਪਰ ਅਫਸੋਸ ਦੀ ਗੱਲ ਹੈ ਕਿ ਸਾਡੇ ਗੁਰਸਿੱਖ ਸਿੱਖ ਭਾਈ ਮਹਾਰਾਜ ਨੂੰ ਘਰ ਲਿਆ ਕੇ ਰਾਜੀ ਨਹੀਂ। ਉਹ ਉੱਥੇ ਪਾਠੀ ਸਿੰਘ ਨੂੰ ਕਹਿ ਦਿੰਦੇ, ਬਾਬਾ ਤੂੰ ਗੁਰੂ ਘਰ ਹੀ ਰੱਖ ਲਾ, ਅਸੀਂ ਕਿੱਥੇ ਘਰੇ ਸਾਂਭੀ ਜਾਵਾਂਗੇ, ਸਾਡੇ ਕੋਲ ਨਹੀਂ ਸੇਵਾ ਹੋਣੀ। ਤੇ ਖਾਲਸਾ ਜੀ ਇਹ ਸਾਰੀਆਂ ਰਹੁ ਰੀਤੀਆਂ ਖਤਮ ਆਪਾਂ ਕਰੀ ਜਾਂਦੇ ਆ। ਪਾਠਾਂ ਦੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਾਠ ਖੁਸ਼ੀ ਵੇਲੇ ਹੁੰਦਾ ਸੀ, ਪੁੱਤ ਜੰਮੇ ਤੇ ਜਾਂ ਧੀ ਪੁੱਤ ਵਿਆਹੁਣ ਤੇ, ਖਾਲਸਾ ਜੀ ਹੁਣ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਆ ਜਦੋਂ ਧੀ ਦਾ ਵਿਆਹ ਰੱਖੀਏ, ਪੁੱਤ ਦਾ ਵਿਆਹ ਰੱਖੀਏ। ਜੇ ਤੁਸੀਂ ਸਤਿਗੁਰਾਂ ਦੀ ਓਟ ਆਸਰਾ ਹੀ ਨਹੀਂ ਤੱਕਿਆ 3 ਦਿਨ, ਤੇ ਫਿਰ ਖਾਲਸਾ ਜੀ ਕੀ ਧੀ ਵਸਣੀ ਹੈ ਤੇ ਕੀ ਪੁੱਤ ਨੇ ਸੁੱਖ ਮਾਣਨਾ। ਸਤਿਗੁਰੂ ਜੀ ਨੂੰ ਘਰੇ ਲੈ ਕੇ ਆਓ, ਮਹਾਰਾਜ ਦੀ ਬਾਣੀ ਦਾ ਅਖੰਡ ਪਾਠ ਜਾਪ ਕਰਾਓ। ਖਾਲਸਾ ਜੀ ਉਹ ਸ਼ੁਰੂ ਤੋਂ ਪਰੰਪਰਾ ਚੱਲੀ ਆ ਰਹੀ ਹੈ, ਕੋਈ ਨਵੀਆਂ ਨਹੀਂ ਬਣੀਆਂ। ਇਹ ਮਾੜੇ ਮੋਟੇ ਬੇਕਾਰ ਲੋਕੀ ਕਾਮਰੇਡ ਮਸ਼ੀਨਰੀ ਜਿਹੜੇ ਆ ਲਾਣੇ, ਇਹਨਾਂ ਨੇ ਖਾਲਸਾ ਜੀ ਆ ਕੇ ਨਿੰਦਣਾ ਕੀਤਾ ਕਿ ਇਹ ਪਾਠ ਰੱਖਣ ਦਾ ਕੀ ਫਾਇਦਾ, ਇੱਥੇ ਕਿਹੜਾ ਕੋਈ ਸੁਣਨ ਡਿਆ ਕਿ ਐਂ ਕਿ ਜੋ। ਖਾਲਸਾ ਜੀ ਕਿਸੇ ਦੇ ਨਿਮਿਤ ਕੀਤਾ ਹੋਇਆ ਪਾਠ ਸਫਲ ਹੁੰਦਾ, ਕਿਸੇ ਦੇ ਨਿਮਿਤ ਕੋਈ ਉਹ ਹੋਵੇ ਨਾ ਹੋਵੇ, ਪਰ ਜਿਹਦੇ ਨਾਮ ਦੀ ਅਰਦਾਸ ਹੋਵੇ ਨਾ, ਬਾਣੀ ਪੜ੍ਹੀ ਸੁਣੀ ਦਾ ਉਹਨੂੰ ਫਲ ਪ੍ਰਾਪਤ ਜ਼ਰੂਰ ਹੁੰਦਾ। ਮਾਤਾ ਕਹਿੰਦੀ ਮੈਨੂੰ ਇਦਾਂ ਨਜ਼ਰ ਆਇਆ ਤੇ ਮੈਂ ਸਵੇਰੇ ਉੱਠ ਕੇ ਆਪਣੇ ਘਰਦਿਆਂ ਨਾਲ ਗੱਲ ਕੀਤੀ ਵੀ ਮੈਨੂੰ ਨਾ ਇਦਾਂ ਨਜ਼ਰ ਆਇਆ, ਪਰ ਕਿਸੇ ਨੇ ਮੇਰੀ ਗੱਲ ਤੇ ਗੌਰ ਨਹੀਂ ਕੀਤਾ। ਫਿਰ ਕੀ ਹੋਇਆ ਕਿ ਮੇਰੀ ਧੀ ਆ ਇੱਕ ਤੇ ਉਹ ਕਾਲਜ ਪੜ੍ਹਦੀ ਹੈ, ਮਾਤਾ ਦੱਸਦੀ ਹੈ, ਕਹਿੰਦੀ ਉਹਨੂੰ ਕਿਸੇ ਨੇ ਦੱਸਿਆ ਕਿ ਤੁਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਜਾਓ, ਅਰਦਾਸਾਂ ਕਰੋ, ਤੇਰੀ ਮੰਮੀ ਨੇ ਬਿਲਕੁਲ ਠੀਕ ਹੋ ਜਾਣਾ। ਕਹਿੰਦੇ ਮੇਰੀ ਧੀ ਦੇ ਮਨ ਵਿੱਚ ਪ੍ਰੇਮ ਆਇਆ ਤੇ ਉਹ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚਲੀ ਗਈ। ਚਲੋ ਜਦੋਂ ਉੱਥੇ ਗਈ, ਉਹਨੇ ਜਾ ਕੇ ਚੁਪਹਿਰੇ ਕੱਟਣੇ ਸ਼ੁਰੂ ਕੀਤੇ ਤੇ ਮਹਾਰਾਜ ਦੀ ਕਿਰਪਾ ਨਾਲ 4-5 ਵਾਰ ਉਹ ਗਈ। ਉਸ ਤੋਂ ਬਾਅਦ ਨਾ ਉਹਨੂੰ ਕਿਸੇ ਨੇ ਦੱਸ ਦਿੱਤਾ ਖਾਲਸਾ ਜੀ ਦਾਸ ਦੇ ਚੈਨਲ ਦਾ।
ਆਪਣੇ ਚੈਨਲ ਦਾ, ਤੇ ਇਹ ਚੈਨਲ ਦਾ ਉਹਨੂੰ ਪਤਾ ਲੱਗਾ ਤੇ ਉਹ ਮਾਤਾ ਜੀ ਕਹਿੰਦੀ ਵੀ ਧੀ ਮੇਰੀ ਨੇ ਫੋਨ ਤੇ ਨਾ ਮੇਰੇ ਲਾਗੇ ਤੁਹਾਡੀਆਂ ਵੀਡੀਓ ਲਾ ਦੇਣੀਆਂ, ਮੈਂ ਸੁਣਦੀ ਰਹਿਣਾ। ਕਹਿੰਦੀ ਸੁਣ ਸੁਣ ਕੇ ਨਾ ਬਾਬਾ ਦੀਪ ਸਿੰਘ ਸਾਹਿਬ ਦਾ ਮੈਂ ਨਾਮ ਜਪਣ ਲੱਗ ਪਈ, ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪਈ, ਜਿਹੜਾ ਮੇਰੇ ਕੋਲ ਹੁੰਦਾ ਹੀ ਨਹੀਂ ਸੀਗਾ। ਮਹਾਰਾਜ ਦੀ ਕਿਰਪਾ ਨਾਲ ਮੈਂ ਅੱਧੇ ਘੰਟੇ ਦੀ ਵੀਡੀਓ ਸੁਣੀ ਤੇ ਅੱਧਾ ਘੰਟਾ ਮੈਂ ਜੀਭ ਬੰਦ ਹੀ ਨਾ ਕਰਨੀ, ਵਾਹਿਗੁਰੂ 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 ਕਰੀ ਜਾਣਾ। ਖਾਲਸਾ ਜੀ, ਹੁਣ ਨਾਲ ਨਾਲ ਉਸਤਤ ਸੁਣਨੀ, ਨਾਲ ਨਾਲ ਜਾਪ ਕਰਨਾ ਤੇ ਫਲ ਕਿਉਂ ਨਾ ਪ੍ਰਾਪਤ ਹੋਵੇ। ਮਹਾਰਾਜ ਦੀ ਕਿਰਪਾ ਵਰਤਣ ਲੱਗ ਪਈ। ਮਾਤਾ ਨੂੰ ਇੱਕ ਦਿਨ ਸੁਪਨਾ ਆ ਗਿਆ। ਸੁਪਨਾ ਆਇਆ, ਸੁਪਨੇ ਦੇ ਵਿੱਚ ਨਾ ਉਹ ਮਾਤਾ ਕਿੱਦਾਂ ਦੱਸਦੀ, ਵੇਖੋ ਮਹਾਰਾਜ ਦੀ ਖੇਡ। ਮਾਤਾ ਕਹਿੰਦੀ ਮੈਨੂੰ ਸੁਪਨਾ ਕਦੋਂ ਆਉਂਦਾ, ਮੈਂ ਨਾ ਤੁਹਾਡੀ ਵੀਡੀਓ ਸੁਣਦੀ ਆ ਰਾਤ ਵੇਲੇ, ਧੀ ਮੇਰੀ 8-9 ਵਜੇ ਮੇਰੇ ਲਾਗੇ ਲਾ ਦਿੰਦੀ ਹੁੰਦੀ। ਕਹਿੰਦੀ 8 ਵਜੇ ਲਾ ਲਓ ਜੇ ਮੇਰੇ ਲਾਗੇ ਵੀਡੀਓ ਲੱਗੀ, ਤੇ ਮੈਂ ਵੀਡੀਓ ਸੁਣਦੀ ਸੁਣਦੀ ਸੌਂ ਗਈ। ਮੈਨੂੰ ਇੰਨਾ ਕੁ ਆਨੰਦ ਆਇਆ ਵੀ ਉਹ ਜਿਹੜੀ ਆਵਾਜ਼ ਮੇਰੇ ਕੰਨਾਂ ਵਿੱਚ ਪੈਂਦੀ ਪੈਂਦੀ ਮੈਂ ਸੌਂ ਗਈ। ਕਹਿੰਦੀ ਸੁੱਤਿਆਂ ਮੈਂ ਉਹ ਵੀਡੀਓ ਨੂੰ ਦੋਹਰੀ ਤੇਰੀ ਵਾਰ ਸੁਣਿਆ, ਤੇ ਪਰ ਉਹਦੇ ਵਿੱਚ ਕਿਸੇ ਨੇ ਇਹ, ਮੈਂ ਖਾਲਸਾ ਜੀ ਕਈ ਵਾਰ ਆਪਾਂ ਬੋਲਿਆ ਵੀ ਹੈ, ਪਤਾ ਨਹੀਂ ਸ਼ਾਇਦ ਉਹਨਾਂ ਨੇ ਉਹ ਵੀਡੀਓ ਸੁਣੀ ਹੋਵੇ। ਕਹਿੰਦੀ ਸੁੱਤੀ ਸੁੱਤੀ ਦੇ ਕੰਨੀ ਆਵਾਜ਼ ਇਹ ਪੈ ਰਹੀ ਹੈ ਕਿ ਸਾਨੂੰ ਮਹਾਰਾਜ ਜੀਆਂ ਦਾ ਸਰੂਪ ਘਰ ਲੈ ਕੇ ਆਉਣਾ ਚਾਹੀਦਾ, ਸਾਨੂੰ ਅਖੰਡ ਪਾਠ ਜਾਪ ਕਰਾਉਣਾ ਚਾਹੀਦਾ, ਸਤਿਗੁਰਾਂ ਨੂੰ ਸਾਲ ਵਿੱਚ ਇੱਕ ਵਾਰ ਤਾਂ ਘਰੇ ਬੁਲਾਓ। ਤੇ ਖਾਲਸਾ ਜੀ ਜਿੱਥੇ ਸਤਿਗੁਰੂ ਆ ਜਾਂਦੇ ਨੇ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਉਹ ਥਾਨ ਹੀ ਖਾਲਸਾ ਜੀ, ਉਹ ਥਾਂ ਜਿਹੜਾ ਪਵਿੱਤਰ ਹੋ ਜਾਂਦਾ ਜਿੱਥੇ ਮਹਾਰਾਜ ਸਜ ਜਾਂਦੇ। ਕਹਿੰਦੀ ਮੈਂ ਸੁਣਿਆ ਉਸੇ ਵੇਲੇ, ਕਹਿੰਦੀ ਮੈਂ ਸੁੱਤੀ ਸਾਂ, ਸੁੱਤੀ ਦੇ ਗੱਲ ਕੰਨੀ ਪਈ ਤੇ ਮੈਂ ਉਸੇ ਵੇਲੇ ਉੱਠ ਕੇ ਤੇ ਆਪਣੀ ਧੀ ਨੂੰ ਕਿਹਾ ਵੀ ਧੀਏ ਮੈਨੂੰ ਇੱਥੋਂ ਨਾ ਸਵਾਲ ਜਿਹੜਾ ਸੀ ਮੇਰੇ ਅੰਦਰ ਜਵਾਬ ਮਿਲ ਗਿਆ, ਜਿਹੜਾ ਮੈਨੂੰ ਮਹਾਰਾਜ ਜੀਆਂ ਦਾ ਸੁਪਨਾ ਆਇਆ ਸੀ, ਆਪਾਂ ਮਹਾਰਾਜ ਦਾ ਜਾਪ ਕਰਾਈਏ, ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ 'ਚ ਅਰਦਾਸ ਕਰੀਏ। ਖਾਲਸਾ ਜੀ ਉਹਨਾਂ ਨੇ ਅਰਦਾਸ ਕੀਤੀ ਤੇ ਮਹਾਰਾਜ ਜੀਆਂ ਦਾ ਨਾਂ ਲੈ ਕੇ ਧੰਨ ਬਾਬਾ ਦੀਪ ਸਿੰਘ ਸਾਹਿਬ ਦੀਆਂ ਵੀਡੀਓ ਸੁਣਦੀ ਰਹੀ ਉਹ। ਤੇ ਮਹਾਰਾਜ ਦੀ ਕਿਰਪਾ ਨਾਲ ਡੇਢ ਦੋਵਾਂ ਮਹੀਨਿਆਂ ਬਾਅਦ, 3 ਮਹੀਨਿਆਂ ਬਾਅਦ ਉਹਨਾਂ ਨੇ ਨਾ ਮਹਾਰਾਜ ਦਾ ਸਰੂਪ ਘਰੇ ਲਿਆਂਦਾ, ਪਾਠ ਕਰਾਇਆ। ਤੇ ਖਾਲਸਾ ਜੀ ਪਾਠ ਕਰਾ ਕੇ ਤੇ ਮਾਤਾ ਨੇ ਨਾ, ਦਾਸ ਨੇ ਕਿਹਾ ਸੀ ਵੀ ਮਹਾਰਾਜ ਦਾ ਹੁਕਮਨਾਮਾ ਆਉਂਦਾ, ਜੋ ਹੁਕਮਨਾਮਾ ਆਪਾਂ ਸੁਣੀਏ ਤੇ ਖਾਲਸਾ ਜੀ ਉਹ ਸਾਨੂੰ ਹੁਕਮ ਹੁੰਦਾ, ਮਹਾਰਾਜ ਸਾਨੂੰ ਰਸਤਾ ਦੱਸਦੇ। ਤੇ ਦਾਸ ਨੇ ਇੱਕ ਵਾਰ ਉਹ ਵੀਡੀਓ ਸੁਣਾਉਣਾ ਕੀਤੀ ਸੀ ਨਾ ਵੀ ਅਸੀਂ ਦਰਬਾਰ ਸਾਹਿਬ ਜਾਂਦੇ ਸਾਂ ਤੇ ਸਾਡੇ ਲਾਗੋਂ ਗੱਡੀ ਲੰਘੀ ਤੇ ਅਸੀਂ ਸੋਚਿਆ ਵੀ ਮਹਾਰਾਜ ਆ ਵੱਡੇ ਵੱਡੇ ਲੋਕਾਂ ਦਾ ਸੂਤ ਆ, ਵੀ ਅਸੀਂ ਤਾਂ ਮਿੱਟੀ 'ਚ ਜਾਂਦੇ ਆ, ਘੱਟਾ ਫੱਕਦੇ ਜਾਂਦੇ ਆ, ਤੇ ਮਹਾਰਾਜ ਗੱਡੀਆਂ ਦਾ ਸੂਤ ਆ ਵੀ ਟੌਰ ਨਾਲ ਲੰਘ ਜਾਂਦੇ। ਤੇ ਜਾਂਦਿਆਂ ਹੀ ਗੁਰੂ ਰਾਮਦਾਸ ਮਹਾਰਾਜ ਦੇ ਘਰ ਸ਼ਬਦ ਲੱਗਾ ਸੀ, ਵੱਡੇ ਵੱਡੇ ਜੋ ਦੀਸੈਂ ਲੋਗ ਤਿਨ ਕੋ ਵਿਆਪੈ ਚਿੰਤਾ ਰੋਗ, ਕੌਣ ਵੱਡਾ ਮਾਇਆ ਵਡਿਆਈ ਸੋ ਵੱਡਾ ਜਿਨ ਰਾਮ ਲਿਵ ਲਾਈ। ਤੇ ਖਾਲਸਾ ਜੀ ਉਸ ਦਿਨ ਦਾਸ ਨੂੰ ਮਹਾਰਾਜ ਨੇ ਜਵਾਬ ਦਿੱਤਾ ਸੀ ਤੇ ਮੇਰਾ ਹਿਰਦਾ ਜਿਹੜਾ ਸੀ ਨਾ ਉਹ ਇਸ ਗੱਲ ਦੀ ਪਕੜ ਕਰ ਗਿਆ ਸੀ ਵੀ ਮਹਾਰਾਜ ਜੋ ਸਾਨੂੰ ਹੁਕਮ ਕਰਦੇ ਉਹ ਸਾਡੇ ਵਾਸਤੇ ਹੁੰਦਾ। ਤੇ ਖਾਲਸਾ ਜੀ ਉਹ ਮਾਤਾ ਕਹਿੰਦੀ ਵੀ ਨਹੀਂ ਮੈਨੂੰ ਸੁਪਨਾ ਆਇਆ, ਮੈਂ ਪਾਠ ਕਰਾਉਣਾ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਕੇ। ਤੇ ਖਾਲਸਾ ਜੀ ਮਹਾਰਾਜ ਜੀਆਂ ਦਾ ਸਰੂਪ ਘਰ ਲਿਆਈਆਂ। ਜਦੋਂ ਹੁਕਮਨਾਮਾ ਆਇਆ ਖਾਲਸਾ ਜੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਬਾਣੀ ਦਾ, ਤੇ ਉਹ ਮਾਤਾ ਦਾ ਇਹ ਨਿਸ਼ਚਾ ਬਣ ਗਿਆ ਸੀ ਵੀ ਜੋ ਹੁਕਮ ਗੁਰੂ ਸਾਹਿਬ ਕਰਨਗੇ ਉਹੀ ਸਾਡੇ ਵਾਸਤੇ ਜਿਹੜਾ ਹੱਲ ਹੈ ਇਹ ਮੇਰੀ ਬਿਮਾਰੀ ਦਾ।
ਤੇ ਖਾਲਸਾ ਜੀ, ਜਿਸ ਵੇਲੇ ਮਹਾਰਾਜ ਨੇ ਖੇਡ ਵਰਤਾਉਣਾ ਕੀਤੀ ਤੇ ਸਤਿਗੁਰਾਂ ਨੇ ਹੁਕਮ ਕੀਤਾ, ਸੋਰਠ ਮਹੱਲਾ ਪੰਜਵਾਂ, ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ, ਮੱਜਨ ਗੁਰ ਆਂਦਾ ਰਾਸੇ, ਜਪ ਹਰ ਹਰ ਕਿਲਬਿਖ ਨਾਸੇ। ਸੰਤੋ ਰਾਮਦਾਸ ਸਰੋਵਰ ਨੀਕਾ, ਜੋ ਨਹਾਵੈ ਸੋ ਕੁਲ ਤਰਾਵੈ, ਉਧਾਰ ਹੋਆ ਹੈ ਜੀ ਕਾ। ਰਹਾਉ। ਜੈ ਜੈਕਾਰ ਜਗ ਗਾਵੈ, ਮਨ ਚਿੰਦਿਅੜੇ ਫਲ ਪਾਵੈ, ਸਹੀ ਸਲਾਮਤ ਨਹਾਏ ਆਏ, ਆਪਣਾ ਪ੍ਰਭੂ ਧਿਆਏ। ਸੰਤ ਸਰੋਵਰ ਨਹਾਵੈ, ਸੋ ਜਨ ਪਰਮ ਗਤ ਪਾਵੈ, ਮਰੈ ਨ ਆਵੈ ਜਾਈ, ਹਰ ਹਰ ਨਾਮ ਧਿਆਈ। ਇਹੋ ਬ੍ਰਹਮ ਵਿਚਾਰ ਸੋ ਜਾਣੈ, ਜਿਸ ਦਿਆਲ ਹੋਏ ਭਗਵਾਨੈ। ਇਹ ਸਤਿਗੁਰਾਂ ਨੇ ਹੁਕਮ ਕੀਤਾ। ਤੇ ਖਾਲਸਾ ਜੀ, ਮਾਤਾ ਸੁਚੇਤ ਸੀ ਹੁਕਮਨਾਮਾ ਸੁਣਨ ਲੱਗਿਆਂ। ਉਹਨੇ ਇਹਦੇ ਵਿੱਚੋਂ ਦੋ ਗੱਲਾਂ ਸਿੱਖੀਆਂ। ਇੱਕ ਤੇ ਖਾਲਸਾ ਜੀ, ਉਹਨੇ ਕਿਹਾ ਵੀ ਮੈਨੂੰ ਮਹਾਰਾਜ ਨੇ ਹੱਲ ਦੱਸ ਦਿੱਤਾ ਵੀ ਗੁਰੂ ਰਾਮਦਾਸ ਮਹਾਰਾਜ ਦੇ ਸਰੋਵਰ ਵਿੱਚ ਇਸ਼ਨਾਨ ਕਰ ਤੇ ਤੂੰ ਠੀਕ ਹੋ ਜਾਣਾ। ਤੇ ਫਿਰ ਖਾਲਸਾ ਜੀ, ਉਹਨੇ ਦੂਜੀ ਜਿਹੜੀ ਗੱਲ ਸੀ, ਉਹਨੇ ਇਹ ਫੜੀ ਜਿਹੜਾ ਮਹਾਰਾਜ ਨੇ ਕਿਹਾ ਸਹੀ ਸਲਾਮਤ ਨਹਾਏ ਆਏ, ਆਪਣਾ ਪ੍ਰਭੂ ਧਿਆਏ। ਕਹਿੰਦੀ ਮੈਂ ਸਹੀ ਸਲਾਮਤ ਹੋ ਜਾਣਾ ਜਦੋਂ ਮੈਂ ਉੱਥੇ ਨਹਾ ਕੇ ਆ ਗਈ। ਵੇਖੋ ਉਹਦੀਆਂ ਮਾਤਾ ਦੀਆਂ ਰਮਜ਼ਾਂ। ਫਿਰ ਉਹ ਕਹਿੰਦੀ ਮੈਂ ਵਿੱਚ ਸੁਣਿਆ ਮਰੈ ਨਾ ਆਵੈ ਜਾਈ। ਉਹ ਗੱਲ ਤੇ ਪਰਮੇਸ਼ਰ ਦੀ ਹੋ ਰਹੀ ਹੈ ਵੀ ਜਿਹੜਾ ਉੱਚੀ ਆਤਮਾ ਅਵਸਥਾ ਵਾਲਾ ਮਨੁੱਖ ਜਦੋਂ ਸੰਤ ਸਰੋਵਰ ਵਿੱਚ ਨਹਾ ਲੈਂਦਾ, ਫਿਰ ਉਹਨੂੰ ਮਰਨ ਦਾ ਡਰ ਨਹੀਂ ਰਹਿੰਦਾ, ਮਰਦਾ ਨਾ ਆਉਂਦਾ। ਤੇ ਕਹਿੰਦੀ ਮੈਨੂੰ ਇੱਥੋਂ ਮੈਂ ਇਹ ਸੋਚਿਆ ਵੀ ਮਰੇ ਨਾ ਆਵੇ ਜਾਈ, ਮੈਂ ਮਰਨਾ ਨਹੀਂ ਹੁਣ। ਮੈਨੂੰ ਜਿਹੜਾ ਸੁਪਨਾ ਆਇਆ ਸੀ ਵੀ ਮੈਂ ਮਰੀ ਆ ਤੇ ਮਹਾਰਾਜ ਖਰੇ ਤਾਂ ਆਏ ਆ, ਕਹਿੰਦੀ ਵੀ ਮੈਂ ਮਰਨਾ ਨਹੀਂ ਆ। ਤੇ ਵੇਖੋ ਮਾਤਾ ਦਾ ਨਾ ਭਰੋਸਾ ਬਣਿਆ। ਫਿਰ ਉਹਨੇ ਇਹ ਗੱਲ ਫੜੀ ਵੀ ਮਹਾਰਾਜ ਕਹਿੰਦੇ ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ, ਮੈਨੂੰ ਕੁਝ ਨਹੀਂ ਹੋਣਾ, ਮੈਂ ਠੀਕ ਆ, ਮੈਨੂੰ ਕੁਝ ਨਹੀਂ ਹੋਣਾ। ਤੇ ਖਾਲਸਾ ਜੀ, ਮਾਤਾ ਨੇ ਜਿੱਦ ਫੜ ਲਈ। ਜਦੋਂ ਮਹਾਰਾਜ ਦੀ ਬਾਣੀ ਦਾ ਭੋਗ ਪਿਆ, ਮਹਾਰਾਜ ਜੀ ਆਪਣੇ ਘਰ ਗਏ ਨਿੱਜ ਆਸਣਾਂ ਤੇ, ਤੇ ਮਾਤਾ ਨੇ ਉਸ ਦਿਨ ਰੌਲਾ ਪਾ ਲਿਆ, ਕਹਿੰਦੀ ਮੈਨੂੰ ਗੁਰੂ ਰਾਮਦਾਸ ਮਹਾਰਾਜ ਦੇ ਘਰ ਖੜੋ। ਚਲੋ ਪਰਿਵਾਰ ਲੈ ਕੇ ਗਿਆ, ਇਸ਼ਨਾਨ ਕੀਤਾ। ਤੇ ਖਾਲਸਾ ਜੀ, ਉਹ ਮਾਤਾ ਦੱਸਦੀ ਹੈ ਕਿ ਇੱਕ ਇਸ਼ਨਾਨ ਕਰਨ ਦੇ ਨਾਲ ਮੈਂ ਮੰਜੇ ਦੀਆਂ ਬਾਹੀਆਂ ਫੜ ਕੇ ਉੱਠਣ ਲੱਗ ਪਈ ਸਾਂ, ਇੱਕੋ ਇਸ਼ਨਾਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਕਰਕੇ। ਤੇ ਵੇਖੋ ਸਤਿਗੁਰਾਂ ਨੇ ਕੀ ਕਲਾ ਵਰਤਾਈ ਹੈ, ਐਸੀ ਮਿਹਰ ਕੀਤੀ। ਉਹ ਮਾਤਾ ਕਹਿੰਦੀ ਨਾ ਮੇਰੀ ਧੀ ਬਾਬਾ ਦੀਪ ਸਿੰਘ ਦੇ ਘਰ ਜਾਂਦੀ, ਤੇ ਨਾ ਮੇਰੀ ਧੀ ਨੂੰ ਪਤਾ ਲੱਗਦਾ ਵੀ ਆਹ ਕੋਈ ਵੀਡੀਓ ਪੈਂਦੀਆਂ, ਤੇ ਨਾ ਉਹ ਵੀਡੀਓ ਮੈਂ ਸੁਣਦੀ, ਤੇ ਨਾ ਮੇਰੇ ਮਨ ਵਿੱਚ ਇਹ ਆਉਂਦਾ ਵੀ ਮੈਂ ਸਤਿਗੁਰਾਂ ਨੂੰ ਘਰ ਬੁਲਾਉਣਾ, ਤੇ ਨਾ ਮੈਨੂੰ ਇਹ ਸਮਝ ਆਉਂਦੀ ਵੀ ਜਿਹੜਾ ਹੁਕਮਨਾਮਾ ਹੁੰਦਾ ਉਹ ਸਤਿਗੁਰ ਦਾ ਹੁਕਮ ਹੁੰਦਾ। ਤੇ ਉਹ ਹੁਕਮਨਾਮਾ ਸੁਣ ਕੇ ਤੇ ਮੈਂ ਨਾ ਗੁਰੂ ਰਾਮਦਾਸ ਮਹਾਰਾਜ ਦੇ ਘਰ ਜਾਂਦੀ, ਮੈਂ ਤਾਂ ਠੀਕ ਹੀ ਨਹੀਂ ਸੀ ਹੋਣਾ। ਤੇ ਕਹਿੰਦੀ ਐਡੀ ਕਿਰਪਾ ਸ਼ਹੀਦਾਂ ਸਿੰਘਾਂ ਨੇ ਸਾਡੇ ਤੇ ਕੀਤੀ, ਤੇ ਮਹਾਰਾਜ ਨੇ ਅੱਜ ਹੋਰ ਕੱਲ੍ਹ ਨੂੰ ਹੋਰ। ਹੁਣ ਮਾਤਾ ਨੂੰ 4 ਕੇ 5 ਮਹੀਨੇ ਹੋ ਗਏ ਖਾਲਸਾ ਜੀ, ਚੰਗੀ ਭਲੀ 9 ਬਰ 9 ਹੋ ਗਈ ਹੈ ਤੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਵੀ ਜਾਂਦੀ ਇਸ਼ਨਾਨ ਕਰਨ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚੁਪਹਿਰਾ ਕੱਟਣ ਵੀ ਜਾਂਦੀ ਹੈ। ਕਿਤੇ ਕਿਤੇ ਮਾਤਾ ਕਹਿੰਦੀ ਮੈਂ ਚੱਲ ਜਾਂਦੀ ਹਾਂ 2-3 ਹਫ਼ਤਿਆਂ ਬਾਅਦ ਜਦੋਂ ਮੇਰੇ ਕੋਲ ਜਾ ਹੁੰਦਾ। ਤੇ ਅਜੇ ਵੀ ਕਹਿੰਦੀ ਥੋੜ੍ਹੀ ਥੋੜ੍ਹੀ ਸਰੀਰ 'ਚ ਕਮਜ਼ੋਰੀ ਆ, ਪਰ ਮੈਨੂੰ 9 ਬਰ 9 ਕਰਤਾ, ਮੈਂ ਆਪ ਉੱਠ ਕੇ ਆਪਣੇ ਕੰਮ ਕਰਨ ਜੋਗੀ ਹੋ ਗਈ ਹਾਂ। ਤੇ ਪਿਛਲੇ 5-6 ਸਾਲਾਂ ਤੋਂ, 4-5 ਸਾਲਾਂ ਤੋਂ ਮਾਤਾ ਮੰਜੇ ਤੇ ਪਈ ਸੀ। ਤੇ ਵੇਖੋ ਖਾਲਸਾ ਜੀ ਸਤਿਗੁਰਾਂ ਦੀ ਕਲਾ।
ਤੇ ਆਪਾਂ ਇੰਨੇ ਹੈਗੇ, ਹੁਣ ਕਈ ਵਾਰੀ ਦਾਸ ਸੋਚਦਾ ਹੁੰਦਾ ਵੀ ਚਲੋ ਅੱਜ ਸਮਾਂ ਨਹੀਂ ਹੈ, ਕੱਲ੍ਹ ਵੀਡੀਓ ਬਣਾਵਾਂਗੇ। ਤੇ ਮੇਰੇ ਮਨ ਵਿੱਚ ਹੁਣ ਇਹ ਚੀਜ਼ ਆਈ ਵੀ ਨਹੀਂ, ਇਹ ਸਤਿਗੁਰਾਂ ਨੇ ਸੇਵਾ ਲਾਈ ਹੈ ਤੇ ਸੇਵਾ ਖਾਲਸਾ ਜੀ ਇਮਾਨਦਾਰੀ ਨਾਲ ਨਿਭਾਉਣੀ ਚਾਹੀਦੀ ਹੈ। ਤੇ ਕੋਸ਼ਿਸ਼ ਮੈਂ ਜ਼ਰੂਰ ਕਰਿਆ ਕਰਾਂਗਾ ਕਿ ਮਹਾਰਾਜ ਕਿਰਪਾ ਕਰਨ ਰੋਜ਼ ਹੱਡ ਬੀਤੀਆਂ ਪੈਣ। ਵੇਖੋ ਉਹ ਮਾਤਾ ਦਾ ਖਾਲਸਾ ਜੀ ਦਾਸ ਦਾ ਤੇ ਕੋਈ ਯੋਗਦਾਨ ਹੀ ਨਹੀਂ ਹੈ। ਬੁਲਾਉਣ ਵਾਲਾ, ਬੋਲਣ ਵਾਲਾ ਦਾਤਾ ਅਕਾਲ ਪੁਰਖ ਹੈ, ਕਲਗੀਧਰ ਸੁਆਮੀ ਹਨ, ਤੇ ਆਪਣਾ ਤੇ ਵਿੱਚ ਕੋਈ ਜ਼ੋਰ ਹੀ ਨਹੀਂ ਹੈ। ਜੇ ਆਪਾਂ ਕਹੀਏ ਵੀ ਮੈਂ ਉਹ ਬੋਲਤੀ ਗੱਲ ਤੇ ਫਿਰ ਜਾ ਕੇ ਮਾਤਾ ਨੇ ਸੁਣੀ ਹੈ ਤੇ ਮਾਤਾ ਦਾ ਭਲਾ ਹੋ ਗਿਆ, ਤਾਂ ਮਤਲਬ ਮੈਂ ਭਲੇ ਕਰਨ ਲੱਗ ਪਿਆ। ਨਾ ਨਾ ਭਾਈ, ਇਹ ਰਸਨਾ ਜਿਹੜੀ ਹੈ ਦਿੱਤੀ ਦਾਤੇ ਦੀ ਹੈ। ਇਹ ਸਰੀਰ ਵਿੱਚ ਜਿਹੜੀ ਜੋਤ ਹੈ, ਇਹ ਜਿਹੜੀ ਬਚਨ ਕਢਾ ਰਹੀ ਹੈ ਖਾਲਸਾ ਜੀ ਤਰ੍ਹਾਂ ਤਰ੍ਹਾਂ ਦੇ ਸ਼ਬਦਾਂ ਦੇ, ਇਹ ਸਾਰਾ ਕਾਰਜ ਕਰਨ ਵਾਲੇ ਅਕਾਲ ਪੁਰਖ ਵਾਹਿਗੁਰੂ ਪਿਤਾ ਮਹਾਰਾਜ ਜੀ ਹਨ। ਤੇ ਉਹਨਾਂ ਦੇ ਬਚਨ ਫਿਰ ਖਾਲਸਾ ਜੀ ਮਹਾਰਾਜ ਕਿਸੇ ਕਿਰਪਾ ਸਦਕਾ, ਮਹਾਰਾਜ ਦੀ ਰਹਿਮਤ ਸਦਕਾ ਅਗਲਿਆਂ ਤੇ ਅਸਰ ਹੁੰਦੇ। ਤੇ ਦਾਸ ਕਿਸੇ ਨੂੰ ਕੁਝ ਕਹਿ ਦੇ ਖਾਲਸਾ ਜੀ, ਮੇਰੇ ਤੇ ਬੱਚੇ ਨਹੀਂ ਮੇਰੇ ਆਖੇ ਲੱਗਦੇ, ਤੇ ਕਿਸੇ ਨੇ ਕੀ ਆਖੇ ਲੱਗਣਾ। ਇਹ ਸਾਰੀ ਖੇਡ ਜਿਹੜੀ ਹੈ ਇਹ ਵਾਹਿਗੁਰੂ ਅਕਾਲ ਪੁਰਖ ਮਹਾਰਾਜ ਦੀ ਹੈ। ਤੇ ਸਤਿਗੁਰਾਂ ਦੇ ਬਚਨ ਕਿਸੇ ਵਾਸਤੇ ਖਾਲਸਾ ਜੀ ਦਾਰੂ ਬਣ ਕੇ ਆਉਂਦੇ। ਸੋ ਮਹਾਰਾਜ ਦੀ ਰਹਿਮਤ ਹੋਈ ਤੇ ਮਾਤਾ ਨੂੰ ਵੇਖੋ ਸ਼ਹੀਦਾਂ ਨੇ ਕਿਹੜੇ ਪਾਸੇ ਲਾਇਆ, ਆਪਣੇ ਦਰ ਤੇ ਨਹੀਂ ਸੱਦਿਆ, ਗੁਰੂ ਰਾਮਦਾਸ ਮਹਾਰਾਜ ਦੇ ਘਰ ਨਾਲ ਜੋੜਤਾ। ਖਾਲਸਾ ਜੀ ਗੁਰੂ ਰਾਮਦਾਸ ਮਹਾਰਾਜ ਦੇ ਘਰ ਦਾ ਇਸ਼ਨਾਨ ਸਾਰਿਆਂ ਪਾਪਾਂ ਨੂੰ ਖਤਮ ਕਰਨ ਵਾਲਾ ਹੈ, ਨਾਸ ਕਰਨ ਵਾਲਾ ਹੈ। ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ, ਜਿਹੜੇ ਕਮਾਏ ਹੋਏ ਪਾਪ ਨੇ ਜਨਮਾਂ ਜਨਮਾਂਤਰਾਂ ਦੇ ਸਾਰੇ ਉਤਰ ਜਾਂਦੇ। ਖਾਲਸਾ ਜੀ ਸਮਾਂ ਕੱਢ ਕੇ ਜ਼ਰੂਰ ਗੁਰੂ ਰਾਮਦਾਸ ਮਹਾਰਾਜ ਦੇ ਘਰ ਜਾ ਕੇ ਇਸ਼ਨਾਨ ਕਰੋ, ਬਾਣੀ ਪੜ੍ਹੋ, ਜਪ ਜਾਪ ਜਪੋ, ਭਜਨ ਬੰਦਗੀ ਕਰੋ, ਅੰਮ੍ਰਿਤ ਵੇਲੇ ਜਾਗੋ, ਸਤਿਗੁਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਅੰਮ੍ਰਿਤ ਧਾਰੀ ਹੋਵੋ, ਸਿੱਖੀ ਸਰੂਪ ਵਿੱਚ ਆਓ। ਖਾਲਸਾ ਜੀ ਆਉਣ ਵਾਲਾ ਸਮਾਂ ਹੈ, ਕਿਸੇ ਨੇ ਤੁਹਾਡੀ ਬਾਂਹ ਨਹੀਂ ਜੇ ਫੜਨੀ। ਗੁਰੂ ਕਲਗੀਧਰ ਮਹਾਰਾਜ ਰਾਖੇ ਉਹਨਾਂ ਦੇ ਹੋਣਗੇ ਜਿਹੜੇ ਖਾਲਸਾ ਜੀ ਸਾਬਤ ਸੂਰਤ ਦਸਤਾਰ ਸਿਰਾ, ਮਹਾਰਾਜ ਉਹਨਾਂ ਦੇ ਰਾਖੇ ਬਣਨਗੇ ਜਿਹੜੇ ਖਾਲਸਾ ਜੀ ਸ਼ਸਤਰਧਾਰੀ ਹਨ, ਅੰਮ੍ਰਿਤਧਾਰੀ ਹਨ। ਕਿਉਂਕਿ ਮਹਾਰਾਜ ਜੀਆਂ ਦਾ ਸਿੱਧਾ ਸਿੱਧਾ ਫਰਮਾਨ ਸੀ ਕਿ ਜੇ ਮੇਰੇ ਦਰਸ਼ਨ ਕਰਨ ਵਾਸਤੇ ਕੋਈ ਆਉਣਾ ਚਾਹੁੰਦਾ ਤੇ ਉਹ ਜਿਹੜਾ ਹੈ ਸਾਬਤ ਸੂਰਤ ਅੰਮ੍ਰਿਤਧਾਰੀ ਸ਼ਸਤਰਧਾਰੀ ਹੋ ਕੇ ਆਵੇ, ਦੂਜੇ ਨੂੰ ਸਾਡਾ ਕੋਈ ਦਰਸ਼ਨ ਨਹੀਂ ਹੈ। ਮਹਾਰਾਜ ਦਾ ਸਿੱਧਾ ਹੁਕਮ ਹੈ। ਹੁਣ ਇੱਥੇ ਕਈ ਕਾਮਰੇਡੀ ਬਿਰਤੀ ਕਹਿੰਦੇ ਲੈ ਇਹਨਾਂ ਨੇ ਹੁਣ ਕਲਗੀਧਰ ਪਾਤਸ਼ਾਹ ਨੂੰ ਆਪਣਾ ਹੀ ਬਣਾ ਲਿਆ ਵੀ ਸਿੱਖ ਹੀ ਦਰਸ਼ਨ ਕਰ ਸਕਦੇ, ਹੋਰ ਤਾਂ ਕਿਸੇ ਨੂੰ ਹੋਣਾ ਨਹੀਂ। ਪਰ ਖਾਲਸਾ ਜੀ ਇਹ ਮੇਰੇ ਬਚਨ ਨਹੀਂ, ਇਹ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਆਪਣੇ ਬਚਨ ਹਨ। ਇਹ ਸਤਿਗੁਰੂ ਦੀਨ ਦੁਨੀ ਦੇ ਮਾਲਕ ਦੇ ਬਚਨ ਹਨ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਮੂੰਹ ਤੇ ਕੇਸ ਨਹੀਂ, ਜਿਨ੍ਹਾਂ ਦੇ ਸਿਰ ਤੇ ਕੇਸ ਨਹੀਂ, ਉਹ ਭੇਡਾਂ ਹਨ। ਮਹਾਰਾਜ ਦੇ ਬੋਲ ਨੇ ਸਿੱਧੇ ਹੀ। ਤੇ ਫਿਰ ਖਾਲਸਾ ਜੀ ਸ਼੍ਰੀ ਸਾਹਿਬ ਧਾਰਨ ਕਰਨੀ। ਮਹਾਰਾਜ ਕਹਿੰਦੇ ਕਿਰਪਾਨ ਪਾਨ ਧਾਰੀਅੰ ਕਰੋੜ ਕਰੋੜ ਪਾਪ ਟਾਰੀਅੰ, ਕਰੋੜਾਂ ਹੀ ਪਾਪ ਜਿਹੜੇ ਖਾਲਸਾ ਜੀ ਉਸੇ ਵੇਲੇ ਖਤਮ ਹੋ ਜਾਂਦੇ ਜਿਹੜਾ ਮਨੁੱਖ ਸ਼੍ਰੀ ਸਾਹਿਬ ਪਹਿਨ ਲੈਂਦਾ, ਆਪਣੇ ਹੱਥਾਂ 'ਚ ਫੜ ਲੈਂਦਾ। ਪਰ ਅਫਸੋਸ ਦੀ ਗੱਲ ਆ ਖਾਲਸਾ ਜੀ, ਅਸੀਂ ਨਿੱਕੀਆਂ ਨਿੱਕੀਆਂ ਉਂਗਲ ਉਂਗਲ ਜਿੱਡੀਆਂ ਪਾਈਆਂ, ਉਹ ਵੀ ਕਛਹਿਰਿਆਂ 'ਚ ਦੇ ਲੈਂਦੀਆਂ ਬੀਬੀਆਂ ਵੀ ਸਾਡੀ ਕੋਈ ਵੇਖ ਨਾ ਲਵੇ। ਹੁਣ ਖਾਲਸਾ ਜੀ ਜਿਹੜੀ ਬੀਬੀ ਟੌਪ ਪਾਉਂਦੀ ਆ, ਜੀਨ ਪਾਉਂਦੀ ਆ, ਉਹਦੀ ਸ਼੍ਰੀ ਸਾਹਿਬ ਕਦੇ ਵੇਖੀ ਕਿਸੇ ਨੇ? ਉੱਤੋਂ ਦੀ ਉਹ ਪਾ ਨਹੀਂ ਸਕਦੀ।
ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਆਦਿ ਸ਼ਕਤੀ ਦਾ ਰੂਪ ਹੈ ਖਾਲਸਾ ਜੀ, ਜਿਹੜਾ ਆਪਾਂ ਚੰਡੀ ਦਾ ਜਾਪ ਕਰਾਉਂਦੇ ਆ, ਚੰਡੀ ਉਹੀ ਸ਼੍ਰੀ ਸਾਹਿਬ ਹੈ। ਜੇ ਆਪਾਂ ਇਹਦੀ ਸਾਂਭ ਸੰਭਾਲ ਨਹੀਂ ਕਰ ਸਕਦੇ ਤੇ ਪੁੱਠੀ ਉਦੋਂ ਪੈਂਦੀ ਹੈ, ਬਾਣੀ ਪੜ੍ਹਿਆ ਕੁਝ ਪੁੱਠੀ ਨਹੀਂ ਪੈਂਦੀ। ਸੋ ਆਪਣੀਆਂ ਸ਼੍ਰੀਆਂ ਸਾਹਿਬਾਂ ਦੀਆਂ ਖਾਲਸਾ ਜੀ ਸੰਭਾਲਾਂ ਕਰੀਏ, ਉਹਦੀ ਸੇਵਾ ਕਰੀਏ, ਕਦੇ ਸਾਫ਼ ਕਰਕੇ ਵੇਖੀ ਹੈ। ਸੋ ਅੰਮ੍ਰਿਤਧਾਰੀ ਬਣੀਏ। ਗੁਰੂ ਕਾ ਖਾਲਸਾ ਜਿਹੜਾ ਹੈ ਖਾਲਸਾ ਜੀ, ਉਹ ਰਹਿਤ ਕਮਾਉਂਦਾ ਹੈ ਜਦੋਂ ਫਿਰ ਉਹਨੂੰ ਸੁੱਖ ਪ੍ਰਾਪਤ ਹੁੰਦੇ। ਸੋ ਰਹਿਤਵਾਨ ਸਿੱਖ ਬਣੀਏ, ਗੁਰੂ ਕਾ ਖਾਲਸਾ ਬਣੀਏ। ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ, ਮਹਾਰਾਜ ਕਹਿੰਦੇ, ਜੋ ਹਮਰੀ ਫੁਨ ਰਹਿਤ ਜੋ ਰਾਖੈ, ਗੁਰਬਾਣੀ ਰਸ ਨਿਤ ਉਠ ਚਾਖੈ, ਹਮ ਤਾ ਕੋ ਸਦ ਰਹੋ ਸਹਾਇਕ, ਦੂਖ ਕਲੇਸ਼ ਬਿਘਨ ਸਭ ਘਾਇਕ, ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ, ਰਹਿਤ ਬਿਨਾ ਨਹੀਂ ਸਿੰਘ ਕਹਾਵੈ, ਰਹਿਤ ਬਿਨਾ ਦਰ ਚੋਟਾਂ ਖਾਵੈ। ਕਹਿੰਦੇ ਜਿਹੜਾ ਰਹਿਤ ਨਹੀਂ ਨਾ ਰੱਖਦਾ ਖਾਲਸਾ ਜੀ, ਉਹ ਨਾ ਤਾਂ ਸਿੰਘ ਹੈ, ਤੇ ਜਿਹੜਾ ਰਹਿਤ ਨਹੀਂ ਰੱਖਦਾ ਮਹਾਰਾਜ ਕਹਿੰਦੇ ਦਰ ਦਰ ਦੀਆਂ ਚੋਟਾਂ ਖਾਵੇਗਾ। ਇਹ ਕਲਗੀਧਰ ਪਾਤਸ਼ਾਹ ਦੇ ਬਚਨ ਹਨ। ਮਹਾਰਾਜ ਕਹਿੰਦੇ ਸਾਡੇ ਬਚਨਾਂ ਨੂੰ ਮੰਨੋ, ਰਹਿਤ ਕਮਾਓ, ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਦਾ ਰਸ ਚੱਖੋ। ਮਹਾਰਾਜ ਕਹਿੰਦੇ ਹਮ ਤਾ ਕੋ ਸਦ ਰਹੋ ਸਹਾਇਕ, ਮੈਂ ਸਦਾ ਹੀ ਉਹਦੀ ਰੱਖਿਆ ਕਰਦਾ ਰਹੂੰਗਾ। ਜਿਹੜਾ ਕੀ ਕਰੂਗਾ ਖਾਲਸਾ ਜੀ? ਰਹਿਣੀ ਰਹੂਗਾ, ਰਹਿਣੀ ਵਿੱਚ ਰਹੂਗਾ। ਤੇ ਦੂਖ ਕਲੇਸ਼ ਬਿਘਨ ਸਭ ਘਾਇਕ, ਮੈਂ ਉਹਦੇ ਦੁੱਖ ਰੋਗ ਤੇ ਕਲੇਸ਼ ਨਾਸ ਕਰ ਦਿਆਂਗਾ। ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹੇਗਾ, ਸਾਬਤ ਸੂਰਤ ਹੋਵੇਗਾ, ਗੁਰਸਿੱਖ ਬਣੇਗਾ। ਖਾਲਸਾ ਜੀ, ਐਡੀਆਂ ਰਹਿਮਤਾਂ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਾਨੂੰ ਦਿੱਤੀਆਂ, ਹੋਰ ਅਸੀਂ ਕਿਹੜਾ ਸੁੱਖ ਭਾਲਦੇ ਹਾਂ? ਮਹਾਰਾਜ ਕਹਿੰਦੇ ਰਹਿਤ ਵਿੱਚ ਆ ਜਾ ਸਿੱਖਾ, ਜੇ ਤੂੰ ਰਹਿਤ ਵਿੱਚ ਆ ਗਿਆ ਤੇ ਮਹਾਰਾਜ ਕਹਿੰਦੇ ਸਾਰੀਆਂ ਦੀਆਂ ਸਾਰੀਆਂ ਸ਼ਕਤੀਆਂ ਤੈਨੂੰ ਦਿੱਤੀਆਂ। ਕਿਉਂਕਿ ਖਾਲਸਾ ਜੀ, ਇਹ ਖਾਲਸਾ ਗੁਰੂ ਮਹਾਰਾਜ ਦਾ ਰੂਪ ਹੈ ਤੇ ਜੋ ਗੁਰੂ ਵਿੱਚ ਕਲਾ ਹੈ ਉਹ ਖਾਲਸੇ ਵਿੱਚ ਵਰਤ ਜਾਂਦੀ। ਫਿਰ ਆਪਾਂ ਰਹਿਤ ਵਿੱਚ ਆਈਏ, ਗੁਰੂ ਕੇ ਸਿੱਖ ਕਹਾਈਏ, ਗੁਰੂ ਕੇ ਸਿੰਘ ਬਣੀਏ, ਸਿੰਘਣੀਆਂ ਬਣੀਏ, ਮਹਾਰਾਜ ਦੀ ਖੁਸ਼ੀ ਪ੍ਰਾਪਤ ਕਰੀਏ। ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।